ਧੀਆਂ ਵਾਲੇ ਮਾਪਿਆਂ ਨੂੰ ਮਾਣ ਹੋਊਗਾ ਆਪਣੇ ਆਪ ਤੇ ਆਪਣੀਆਂ ਧੀਆਂ ਤੇ। ਬਠਿੰਡਾ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਆ ਮੁਹਾਲਾਂ, ਜਿੱਥੇ ਕਿ ਬਾਪੂ ਮੱਖਣ ਸਿੰਘ ਜੀ ਦਾ ਪਰਿਵਾਰ ਆ। ਬਾਈ ਹੋਰੀ ਚਾਰ ਭਾਈ ਨੇ ਤੇ ਅੱਜ ਤੋਂ ਪੱਚੀ ਛੱਬੀ ਸਾਲ ਪਹਿਲਾਂ ਸ਼ਹਿਦ ਦੇ ਕੰਮ ਦੇ ਵਿੱਚ ਬਾਈ ਹੋਰੀ ਆਏ। ਆਪਦੀ ਚਾਲ ਚੱਲਦੇ ਗਏ, ਆਪਦੀ ਮਿਹਨਤ ਕਰਦੇ ਗਏ ਤੇ ਸ਼ਹਿਦ ਦੇ ਕੰਮ ਨੇ ਇੰਨਾ ਕੁਛ ਦਿੱਤਾ, ਤੁਸੀਂ ਯਕੀਨ ਨਹੀਂ ਕਰ ਸਕਦੇ। ਅੱਜ ਉਹਨਾਂ ਦਾ ਕੰਮ ਉਹਨਾਂ ਦੀ ਲਾਡਲੀ ਧੀ ਮਨਜੋਤ ਕੌਰ ਸੰਭਾਲ ਰਹੀ ਆ, ਜਿਸ ਨੇ ਆਪਣੇ ਬਾਪੂ ਦੇ ਸ਼ਹਿਦ ਦੇ ਕੰਮ ਨੂੰ ਅੱਜ ਸੈਲਫ ਮਾਰਕੀਟਿੰਗ ਵੱਲ ਲੈ ਕੇ ਆਂਦਾ ਤੇ ਆਪਣਾ ਸੰਧੂ Honey ਦੇ ਨਾਮ ਤੇ ਬ੍ਰਾਂਡ ਬਣਾ ਕੇ ਇਹ ਕੁੜੀ ਕਹਿੰਦੀ ਮੈਂ ਦੁਨੀਆ ਦੇ ਵਿੱਚ ਮਸ਼ਹੂਰ ਕਰਨਾ। ਪਹਿਲਾਂ ਬਾਪੂ ਹੋਰੀ ਚੰਗਾ ਕੰਮ ਕਰਦੇ ਸੀ ਸ਼ਹਿਦ ਦਾ, ਬਹੁਤ ਹੀ ਜ਼ਿਆਦਾ ਵਧੀਆ ਕੰਮ ਹੈਗਾ, ਦੂਰ ਦੂਰ ਤੱਕ ਜਾਂਦੇ ਨੇ। ਤਾਂ ਅੱਜ ਇਹ ਜ਼ਿੰਮੇਵਾਰੀ ਜਿਹੜੀ ਭੈਣ ਨੇ ਸੰਭਾਲੀ ਆ ਮਾਰਕੀਟਿੰਗ ਵਾਲੀ, ਆਪਣਾ ਸ਼ਹਿਦ ਆ ਜਿਹੜਾ ਵੱਖ-ਵੱਖ ਫਲੇਵਰ ਦਾ ਹੁੰਦਾ ਉਸ ਨੂੰ ਪੈਕ ਕਰਦੇ ਨੇ ਪੈਕਿੰਗ ਦੇ ਵਿੱਚ, ਤੇ ਜਿਹੜੇ ਮੇਲੇ ਐਗਜੀਬਿਸ਼ਨਾਂ ਹੁੰਦੀਆਂ ਨੇ ਉੱਥੇ ਜਾਂਦੇ ਨੇ, ਆਨਲਾਈਨ ਵੀ ਸੇਲ ਕਰਦੇ ਨੇ ਤੇ ਸ਼ਹਿਦ ਦੀ ਬਹੁਤ ਸੋਹਣੀ ਡਿਮਾਂਡ ਆ। ਜਿਵੇਂ ਆਪਾਂ ਪੰਜਾਬ ਦੇ ਵਿੱਚ ਸ਼ਹਿਦ ਵਾਲੇ ਬਹੁਤ ਕਿਸਾਨ ਦੇਖਦੇ ਆ, ਪਰ ਇਹ ਉਹ ਕਿਸਾਨ ਪਰਿਵਾਰ ਆ ਜਿਹੜੇ ਇੰਨੇ ਸਾਲਾਂ ਤੋਂ ਆਪਣੀ ਚਾਲੇ ਚੱਲਦੇ ਗਏ, ਸ਼ਹਿਦ ਦਾ ਕੰਮ ਚੁੱਪਚਾਪ ਕਰਦੇ ਗਏ ਤੇ ਅੱਜ ਆਪਣੀ ਮਾਰਕੀਟ ਆਪ ਬਣਾ ਚੁੱਕੇ ਨੇ। ਬਹੁਤ ਹੀ ਦੂਰ ਦੂਰ ਤੱਕ ਇਹਨਾਂ ਦਾ ਨਾਮ ਹੈਗਾ। ਜਿਹੜੇ ਬੰਦੇ ਸ਼ਹਿਦ ਦਾ ਕੰਮ ਕਰਦੇ ਆ ਉਹ ਸੰਧੂ ਪਰਿਵਾਰ ਨੂੰ ਜਾਣਦੇ ਆ। ਇਸ ਪਰਿਵਾਰ ਕੋਲ ਸਰਪੰਚੀ ਪਹਿਲਾਂ ਵੀ ਰਹੀ ਆ ਤੇ ਅੱਜ ਵੀ ਸਰਪੰਚੀ ਪਿੰਡ ਤੇ ਕਰ ਰਹੇ ਨੇ। ਗੱਲਬਾਤ ਕਰਦੇ ਆ ਭੈਣ ਹੋਰਾਂ ਦੇ ਨਾਲ, ਕਿਵੇਂ ਇਸ ਕੰਮ ਦੇ ਵਿੱਚ ਆਏ ਤੇ ਮੱਖੀਆਂ ਦਾ ਕੰਮ ਹੈਗਾ ਜਿਹੜਾ ਇਸ ਨੇ ਇਸ ਪਰਿਵਾਰ ਨੂੰ ਕੀ ਕੁਝ ਦਿੱਤਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਚੈਨਲ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤੇ ਅੱਜ ਸਾਡੇ ਪੱਤਰਕਾਰ ਵੀ ਬਦਲੇ ਗਏ ਆ, ਇਹ ਵੀ ਜ਼ਰੂਰ ਦੱਸਿਓ ਵੀ ਵੀਡੀਓ ਦਾ ਇਹ ਨਵਾਂ ਰੰਗ ਤੁਹਾਨੂੰ ਕਿਵੇਂ ਦਾ ਲੱਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਮਨਦੀਪ ਕੌਰ ਤੁਹਾਡਾ YOUNG FARMER ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੁਹਾਨੂੰ ਪਤਾ ਹੀ ਕਿ ਜਿੱਦਾਂ YOUNG FARMER ਹਰ ਰੋਜ਼ ਤੁਹਾਨੂੰ ਇੱਕ ਨਵੇਂ ਕਿਸਾਨ ਨਾਲ ਮਿਲਵਾਉਂਦਾ, ਮਿਹਨਤੀ ਤੇ ਹਿੰਮਤੀ ਕਿਸਾਨ ਨਾਲ। ਅੱਜ ਇਸੇ ਲੜੀ ਦੇ ਤਹਿਤ ਅਸੀਂ ਇੱਕ ਭੈਣ ਕੋਲ ਪਹੁੰਚੇ ਹਾਂ, ਸ਼ਹਿਦ ਦਾ ਕੰਮ ਕਰ ਰਹੇ ਆ। ਠੀਕ ਹੈ ਜੀ, ਉਹਨਾਂ ਨੇ ਮੱਖੀਆਂ ਦਾ ਪਾਲਣ ਜਿਹੜਾ ਉਹਨਾਂ ਦੇ ਪਰਿਵਾਰ ਨੇ ਕਿਸ ਤਰ੍ਹਾਂ ਕੰਮ ਸ਼ੁਰੂ ਕੀਤਾ, ਕਿਸ ਤਰ੍ਹਾਂ ਇਸ ਲਾਈਨ ਦੇ ਵਿੱਚ ਆਏ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਉਸ ਭੈਣ ਦੇ ਥਰੂ ਮਿਲਾਉਣੇ ਆ। ਤਾਂ YOUNG FARMER ਤੁਹਾਨੂੰ ਮਿਲਾਉਂਦਾ ਭੈਣ ਦੇ ਨਾਲ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣੇ, ਆਪਣੇ ਬਾਰੇ ਕੋਈ ਜਾਣਕਾਰੀ, ਅਹ ਆਪਣੇ ਬਾਰੇ ਦੱਸੋ ਥੋੜਾ, ਤੁਹਾਡਾ ਨਾਮ, ਪਿੰਡ ਤੇ ਇਸ ਕਿੱਤੇ 'ਚ ਕਿਵੇਂ ਆਏ?
ਮੇਰਾ ਨਾਮ ਮਨਜੋਤ ਕੌਰ, ਪਿੰਡ ਮੁਹਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਪਾਪਾ ਦਾ ਨਾਮ ਮੱਖਣ ਸਿੰਘ ਆ ਅਤੇ ਸਾਨੂੰ ਮੇਰੇ ਪਾਪਾ ਨੂੰ ਪੱਚੀ ਸਾਲ ਹੋ ਗਏ, ਪੱਚੀ ਛੱਬੀ ਸਾਲ ਹੋ ਗਏ ਇਸ ਕਿੱਤੇ ਨਾਲ ਜੁੜੇ ਹੋਏ, ਮਧੂਮੱਖੀ ਪਾਲਣ ਦੇ ਨਾਲ।
ਪਾਪਾ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਟ੍ਰੇਨਿੰਗ ਲੈਤੀ ਸੀ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ, ਅਤੇ ਉੱਥੋਂ ਲੈਤੀ ਟ੍ਰੇਨਿੰਗ।
ਜੀ।
ਬਸ ਉੱਥੋਂ ਹੌਲੀ ਹੌਲੀ ਪਾਪਾ ਸਾਡੇ ਨਾਲ ਰਿਸ਼ਤੇਦਾਰਾਂ ਦਾ ਵੀ ਸੀਗਾ, ਉੱਥੋਂ ਬਸ ਉਹਨਾਂ ਨੂੰ ਦੇਖ ਕੇ ਫਿਰ ਅਸੀਂ ਆਪਦੇ ਇਸ ਕਿੱਤੇ ਵੱਲ ਆ ਗਏ ਹਾਂ।
ਜੀ। ਠੀਕ ਹੈ ਜੀ। ਉਹਨੂੰ ਤੁਸੀਂ ਉੱਨੀ ਸੌ ਅਠਾਨਵੇਂ ਤੋਂ ਇਹ ਕੰਮ ਸ਼ੁਰੂ ਕੀਤਾ ਹੋਇਆ?
ਹਾਂਜੀ, ਉੱਨੀ ਸੌ ਅਠਾਨਵੇਂ ਦੇ ਵਿੱਚ ਮੰਮਾ ਪਾਪਾ ਨੇ ਟ੍ਰੇਨਿੰਗ ਲੈਤੀ ਸੀ।
ਠੀਕ ਹੈ ਜੀ।
ਅਤੇ ਫਿਰ ਜਿਵੇਂ ਉਹ ਕਿਸੇ ਨੇ ਆਪਣੇ ਇੱਥੇ ਨੇੜੇ ਸਾਡੇ ਖੇਤ ਕੋਲੇ ਬਾਕਸ ਰੱਖੇ ਹੋਏ ਸੀਗੇ, ਉੱਥੋਂ ਜਦੋਂ ਦੇਖਿਆ ਕਿ ਉਹਨਾਂ ਨੇ ਸ਼ਹਿਦ ਕੱਢਿਆ ਕਿ ਵਧੀਆ, ਪਾਪਾ ਨੂੰ ਉਹਨਾਂ ਨੇ ਕੰਮ ਵੈਸੇ ਦਸ ਬਾਕਸ ਗਿਫਟ ਵਜੋਂ ਹੀ ਦਿੱਤੇ ਸੀਗੇ, ਦਸ ਬਾਕਸ ਉਂਝ ਹੀ ਗਿਫਟਡ ਹੀ ਕਰਤੇ ਸੀਗੇ।
ਜੀ। ਜੀ। ਜੀ।
ਅਤੇ ਉੱਥੋਂ ਜਦੋਂ ਦਸ ਬਾਕਸਾਂ ਦੇ ਵਿੱਚੋਂ ਅਸੀਂ ਵੀ ਸ਼ਹਿਦ ਕੱਢਿਆ, ਇਹਨਾਂ ਨੇ ਮੰਮਾ ਪਾਪਾ ਹੋਰਾਂ ਨੇ ਟ੍ਰੇਨਿੰਗ ਲੈਤੀ ਸੀਗੀ, ਨਾਲ ਚਾਚੂ ਹੋਰੇ ਵੀ ਸੀਗੇ, ਪਾਪਾ ਹੋਰੇ, ਕਿਉਂਕਿ ਚਾਰ ਭਰਾ ਏ ਅਤੇ ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਡ ਸੀਗੇ ਉਹ।
ਜੀ। ਜੀ।
ਅਤੇ ਜਦੋਂ ਉਹਨਾਂ ਨੇ ਸ਼ਹਿਦ ਕੱਢਿਆ ਕਿ ਕੰਮ ਵਧੀਆ ਚੱਲੂਗਾ ਮੱਖੀਆਂ ਦਾ, ਫਿਰ ਅਗਾਂਹ ਸਾਡੇ ਰਿਸ਼ਤੇਦਾਰਾਂ ਕੋਲ ਵੀ ਸੀ, ਮੇਰੇ ਮਾਸੀ ਮਾਸੜ ਜੀ ਹੋਰਿਆਂ ਕੰਨੀ ਵੀ, ਨਾਨਕਿਆਂ ਵੱਲ ਵੀ ਸੀਗੀਆਂ।
ਠੀਕ ਹੈ ਜੀ।
ਫਿਰ ਉੱਧਰ ਜਦੋਂ ਵੇਖਿਆ ਕਿ ਇਹ ਚੀਜ਼ ਵਧੀਆ, ਫਿਰ ਹੌਲੀ ਹੌਲੀ ਬਾਕਸ ਵਧਾਈ ਗਏ, ਵਧਾਈ ਗਏ, ਫਿਰ ਅਸੀਂ ਬਾਹਰ ਜਾਣ ਲੱਗ ਗਏ ਸੀਗੇ। ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਅਸੀਂ ਪਹਿਲੀ ਵਾਰ ਸੰਗਰੀਏ ਕੰਨੀ ਗਏ ਸੀਗੇ ਮੱਖੀ ਲੈ ਕੇ।
ਠੀਕ ਹੈ। ਤੇ ਫਿਰ ਭੈਣੇ, ਤੁਹਾਨੂੰ ਇਸ ਕੰਮ ਦਾ ਜਿਹੜਾ ਇੰਟਰਸਟ ਕਿੱਦਾਂ ਪਿਆ?
ਮੈਨੂੰ ਜਦੋਂ ਹੁਣ ਉੱਨੀ ਸੌ ਅਠਾਨਵੇਂ ਦੇ ਵਿੱਚ ਮੰਮਾ ਹੋਰਾਂ ਨੇ ਟ੍ਰੇਨਿੰਗ ਲੈਤੀ ਸੀਗੀ, ਮੇਰਾ ਬਰਥ ਹੈਗਾ ਉੱਨੀ ਸੌ ਨੜਿਨਵੇਂ ਦੇ ਵਿੱਚ।
ਜੀ।
ਸਮਝ ਲਓ ਮੈਂ ਇੱਕ ਮੱਖੀਆਂ ਵਾਲਿਆਂ ਦੇ ਘਰ ਹੀ ਪੈਦਾ ਹੋਈ ਹਾਂ ਅਤੇ ਮੈਂ ਮੱਖੀਆਂ ਦੇ ਵਿੱਚ ਹੀ ਪੈਦਾ ਹੋਈ ਹਾਂ, ਕਿਉਂਕਿ ਮੰਮਾ ਹੋਰੇ ਕੰਮ ਇੱਧਰ ਕਰਦੇ ਹੁੰਦੇ ਸੀਗੇ।
ਠੀਕ ਹੈ ਜੀ। ਹਾਂਜੀ।
ਬਸ ਉਦੋਂ ਤੋਂ ਪਾਪਾ ਹੋਰਾਂ ਨਾਲ ਅਸੀਂ ਛੋਟੇ ਛੋਟੇ ਜਦੋਂ ਹੁੰਦੇ, ਨਾਲ ਪਾਪਾ ਹੋਰੇ ਇੱਥੇ ਬਾਕਸਾਂ ਕੰਨੀ ਜਦੋਂ ਆਉਂਦੇ, ਅਸੀਂ ਨਾਲ ਆ ਜਾਣਾ ਕਿ ਅਸੀਂ ਵੀ ਜਾਣਾ। ਪਾਪਾ ਨੇ ਸਾਨੂੰ ਕੈਪ ਦੇ ਦੇਣੀ ਕਿ ਆਹ ਚੜ੍ਹਾ ਲਓ, ਚੱਲੋ ਆਪਾਂ ਵੇਖਦੇ ਹਾਂ। ਸਾਡੇ ਖੇਤ ਪਈਆਂ ਹੁੰਦੀਆਂ ਸੀ, ਘਰ ਵਾਲਾ ਖੇਤ ਵਾਈ ਦਾ ਸਾਡੇ ਨੇੜੇ, ਉੱਥੇ ਪਈਆਂ ਹੁੰਦੀਆਂ ਸੀ ਟਿੱਬੇ 'ਤੇ, ਅਸੀਂ ਉੱਥੇ ਨਾਲ ਚਲੇ ਜਾਣਾ।
ਠੀਕ ਹੈ ਜੀ।
ਸਾਨੂੰ ਉੱਥੋਂ ਹੀ ਬਸ ਹੌਲੀ ਹੌਲੀ ਸ਼ੌਂਕ ਪੈਦਾ ਹੋਇਆ। ਫਿਰ ਆ ਪਿੱਛੇ ਜੇ ਕੀ ਕਹਿੰਦੇ ਕਿ ਉੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਟ੍ਰੇਨਿੰਗ ਲੈਂਦੇ ਆ, ਦਿੰਦੇ ਆ। ਫਿਰ ਉੱਥੋਂ ਮੈਂ, ਮੇਰੀਆਂ ਦੋਨੋਂ ਸਿਸਟਰਸ, ਮੇਰੇ ਚਾਚਾ ਜੀ ਦੇ ਬੇਟੇ ਨੇ, ਸਾਰਿਆਂ ਨੇ ਅਸੀਂ ਉੱਥੋਂ ਟ੍ਰੇਨਿੰਗ ਲੈ ਲਈ ਆ। ਫਿਰ ਵੱਡੇ ਸਿਸਟਰ ਨੂੰ ਸੀਗਾ ਕਿ ਇਹਦੇ ਵਿੱਚ ਇੰਟਰਸਟ, ਪਰ ਉਹ ਫੋਰਨ ਚਲੇ ਗਏ ਅਤੇ ਫਿਰ ਮੈਂ ਇਹਦੇ ਵਿੱਚ ਫਿਰ ਅੱਗੇ ਪ੍ਰੋਸੈਸਿੰਗ ਦੇ ਵਿੱਚ ਲੈ ਕੇ ਇਹਨੂੰ ਅੱਗੇ ਅੱਗੇ ਆਪਣਾ ਸੇਲਿੰਗ ਦੇ ਰੂਪ ਵਿੱਚ ਮੈਂ ਅੱਗੇ ਤੁਹਾਡੇ ਰੂਬਰੂ ਅੱਜ ਹੋਈ ਹਾਂ।
ਠੀਕ ਹੈ ਜੀ। ਹਾਂਜੀ ਭੈਣੇ, ਮੈਂ ਪੁੱਛਣਾ ਚਾਹੂੰਗੀ ਵੀ ਤੁਹਾਡਾ ਇੰਨੇ ਵੱਡੇ ਪੱਧਰ ਤੇ ਕੰਮ ਹੈ ਜਿਹੜਾ ਮੱਖੀ ਪਾਲਣ ਦਾ ਹੈਗਾ, ਪਰ ਤੁਸੀਂ ਅ, ਜਿਹੜੀ ਮਾਰਕੀਟਿੰਗ ਵੱਲ ਨਹੀਂ ਆਏ, ਇਹਦਾ ਕੋਈ ਖਾਸ ਰੀਜ਼ਨ? ਜਾਂ ਫਿਰ ਤੁਸੀਂ ਅ, ਜਿਵੇਂ ਆਪਾਂ ਅੱਜ ਕੱਲ੍ਹ ਦੇਖਿਆ ਕਿ ਬਹੁਤ ਸਾਰੇ ਅ, ਮੱਖੀ ਪਾਲਣ ਵਾਲੇ ਹੁੰਦੇ ਆ ਜਾਂ ਸ਼ਹਿਦ ਵਾਲੇ ਹੁੰਦੇ ਆ, ਉਹ ਬਹੁਤ ਸਾਰੇ ਆਪਦੀ ਮਾਰਕੀਟਿੰਗ ਕਰਦੇ ਆ ਕਿ ਸਾਡੇ ਕੋਲ ਇੰਨਾ ਸ਼ਹਿਦ ਆ, ਉਹਨਾਂ ਕੋਲ ਕੁਆਂਟਿਟੀ ਉਨੀ ਨਹੀਂ ਹੁੰਦੀ ਜਿਵੇਂ ਤੁਹਾਡੇ ਕੋਲ ਕੁਆਂਟਿਟੀ ਹੈ।
ਹਾਂਜੀ।
ਇੰਨੀ ਕੁਆਂਟਿਟੀ ਦੇ ਵਿੱਚ ਤੁਸੀਂ ਬਹੁਤ ਲੇਟ ਮਾਰਕੀਟਿੰਗ ਦੇ ਵਿੱਚ ਆਏ ਹੋ।
ਹਾਂਜੀ, ਪਾਪਾ ਹੋਰੇ ਕੋਲੇ ਜ਼ਮੀਨ ਬਹੁਤ ਜ਼ਿਆਦਾ ਸੀਗੀ ਕਿ ਜ਼ਮੀਨ ਕਰਕੇ ਉਹ ਜ਼ਮੀਨ ਕੰਨੀ ਲੱਗੇ ਰਹਿੰਦੇ ਸੀਗੇ। ਚਾਚੂ ਹੋਰੇ, ਪਾਪਾ ਜੀ ਹੋਰੇ ਜ਼ਮੀਨ ਵਾਹੀ ਬੀਜੀ ਜਾਂਦੇ। ਜਿਹੜੀਆਂ ਇਹ ਸੀਗੀਆਂ, ਇਹ ਅਸੀਂ ਹੋਲਸੇਲ ਰੇਟਾਂ 'ਤੇ ਹੀ ਉਹ ਕਰਦੇ ਸੀਗੇ, ਸਿੱਧਾ ਹੋਲਸੇਲ ਰੇਟਾਂ ਵਾਲਿਆਂ ਨੂੰ ਚੁਕਾਉਂਦੇ ਸੀ ਸ਼ਾਇਦ, ਜਦੋਂ ਵੀ ਜਿੰਨੀ ਵੀ ਕੁਆਂਟਿਟੀ ਹੁੰਦੀ ਸੀਗੀ।
ਜੀ।
ਅਤੇ ਹੁਣ ਜਦੋਂ ਸਾਨੂੰ ਸਾਨੂੰ ਇਸ ਚੀਜ਼ ਵੱਲ ਅਸੀਂ ਟ੍ਰੇਨਿੰਗ ਲੈਤੀ, ਨੌਲੇਜ ਆਈ ਖੁਦ ਨੂੰ ਕਿ ਉਨਾ ਆਪਾਂ ਨੂੰ ਇਹ ਵੇਖ ਕੇ ਨਹੀਂ ਉਨਾ ਪਤਾ ਲੱਗਦਾ ਜਿੰਨਾ ਉਹ ਵਿੱਚ ਆਪਾਂ ਨੂੰ ਸਾਰੀ ਚੀਜ਼ ਬਾਰੇ ਪਤਾ ਲੱਗਦਾ ਏ, ਕਿ ਆਪਾਂ ਕਿਸੇ ਹੋਰ ਨੂੰ ਮਿਲ ਕੇ ਜਿੰਨਾ ਆਪਾਂ ਨੌਲੇਜ ਆਪਾਂ ਨੂੰ ਆਉਂਦੀ ਆ, ਉੱਦਾਂ ਉੱਥੋਂ ਸਾਨੂੰ ਨੌਲੇਜ ਮਿਲੀ ਕਿ ਇਹ ਬਾਹਰ ਆਪਣੇ ਮੇਲਿਆਂ ਦੇ ਉੱਪਰ ਸਟਾਲ ਵਗੈਰਾ ਵੀ ਲੱਗਦੀਆਂ, ਉਂਝ ਆਪਾਂ ਹੈ ਨਾ ਕਿ ਆਪਾਂ ਆਪਦਾ ਬ੍ਰੈਂਡ ਬਣਾਈਏ। ਇਹ ਮੇਰਾ ਸ਼ੁਰੂ ਤੋਂ ਸ਼ੌਂਕ ਸੀਗਾ ਕਿ ਮੈਂ ਆਪਣੇ ਆਪ ਦੇ ਸੰਧੂ ਫਾਰਮ ਦੇ ਬ੍ਰੈਂਡ ਦੇ ਉੱਤੋਂ ਆਪਾਂ ਅੱਗੇ ਲੈ ਕੇ ਆਈਏ ਮਾਰਕੀਟਿੰਗ 'ਚ।
ਹੂੰ
ਅਤੇ ਬਸ ਫਿਰ ਹੌਲੀ ਹੌਲੀ ਹੁਣ ਮੈਨੂੰ ਤਿੰਨ ਸਾਲ ਹੋ ਗਿਆ ਟ੍ਰੇਨਿੰਗ ਲੈਤੀ ਹੋਈ ਨੂੰ। ਫਿਰ ਹੁਣ ਇਹਦੇ ਵਿੱਚੋਂ ਪ੍ਰੋਸੈਸਿੰਗ ਦੇ ਕਰਕੇ ਹੁਣ ਅਸੀਂ ਇਹਦੇ ਵਿੱਚ ਆਏ ਹਾਂ, ਸਾਨੂੰ ਢਾਈ ਕੁ ਸਾਲ ਹੋ ਗਿਆ ਪ੍ਰੋਸੈਸਿੰਗ ਕਰਕੇ ਵੇਚਣ ਨੂੰ। ਅਸੀਂ ਖੁਦ ਛੋਟੇ ਸੀ, ਪਾਪਾ ਹੋਰੇ ਤਾਂ ਸੀਗੇ, ਪਰ ਸਾਡੇ ਕੋਲ ਜ਼ਮੀਨ ਬਹੁਤ ਜ਼ਿਆਦਾ ਸੀਗੀ, ਉਹ ਜ਼ਮੀਨ ਵੱਲ ਹੀ ਰਹਿੰਦੇ ਸੀਗੇ।
ਖੇਤੀਬਾੜੀ ਨਾਲ ਹੀ ਜ਼ਿਆਦਾ ਇੰਟਰਸਟਿਡ ਸੀ।
ਹਾਂਜੀ, ਖੇਤੀਬਾੜੀ ਦੇ, ਹਾਂਜੀ, ਉੱਧਰ ਹੀ ਬਹੁਤ ਜ਼ਿਆਦਾ ਸੀਗੇ।
ਜੀ ਜੀ।
ਮੰਮਾ ਹੋਰੇ ਘਰ ਦਾ ਕੰਮ ਅਤੇ ਪਾਪਾ ਹੋਰੇ ਉੱਧਰ।
ਹੂੰ
ਅਤੇ ਇਹ ਜਦੋਂ ਜਾਂਦੇ ਸੀਗੇ ਬਸ ਸੀਜ਼ਨਾਂ 'ਚ ਹੀ ਲੈ ਕੇ ਜਾਈਦਾ ਸੀਗਾ। ਅਤੇ ਫਿਰ ਉਹਦਾ ਕਰਕੇ ਅਸੀਂ ਛੋਟੇ ਸੀਗੇ, ਸਾਨੂੰ ਵੀ ਪੜ੍ਹਾਉਣਾ ਲਿਖਵਾਉਣਾ ਸੀਗਾ, ਉਹਦਾ ਕਰਕੇ ਇਹਨਾਂ ਨੂੰ ਪਤਾ ਨਹੀਂ ਸੀਗਾ। ਇੱਕ ਪਾਪਾ ਪੜ੍ਹੇ ਹੋਏ ਨਹੀਂ ਹੈਗੇ ਗੇ ਅਤੇ ਪਾਪਾ ਨੂੰ ਇੰਨਾ ਪਤਾ ਵੀ ਨਹੀਂ ਸੀਗਾ। ਅਤੇ ਹੁਣ ਜਦੋਂ ਉਹ ਆਏ ਆ ਅਸੀਂ ਇਸ ਚੀਜ਼ ਦੇ ਵਿੱਚ, ਅਤੇ ਹੁਣ ਸਾਨੂੰ ਖੁਦ ਨੂੰ ਪਤਾ ਲੱਗਿਆ। ਫਿਰ ਪਾਪਾ, ਮੰਮਾ, ਚਾਚੂ ਹੋਰੇ ਸਾਰੇ ਸਾਥ ਦਿੰਦੇ ਆ ਕਿ ਅੱਗੇ ਆਪਾਂ ਆਪਦਾ ਬ੍ਰਾਂਡ ਸ਼ੁਰੂ ਕਰਕੇ ਕਿ ਇਹ ਸਾਡਾ ਨਾਲ ਸੰਧੂ ਬੀ ਹਨੀ ਦੇ ਫਾਰਮ, ਬੀ honey farm ਦੇ ਨਾਂ 'ਤੇ ਅਸੀਂ ਆਪਦਾ ਬ੍ਰੈਂਡ ਬਣਾਇਆ ਹੈ ਮੁਹਾਲਾ ਪਿੰਡ ਤੋਂ। ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਇਹ ਬਹੁਤ ਦੂਰ ਤੱਕ ਲੈ ਕੇ ਜਾਵਾਂ ਇਹ ਬ੍ਰੈਂਡ, ਕਿ ਜਦੋਂ ਜੋ ਹੈ ਨਾ ਆਪਣਾ ਹੰਡਰਡ ਪਰਸੈਂਟ ਕੁਆਲਿਟੀ ਦੇ ਵਿੱਚ ਇਹ ਜਮਾਂ ਸਹੀ ਆ, ਪਿਓਰ ਆ ਹੰਡਰਡ ਪਰਸੈਂਟ। ਅਤੇ ਮੈਂ ਇਹ ਚਾਹੁੰਦੀ ਹਾਂ ਕਿ ਇਹ ਬਹੁਤ ਦੂਰ ਤੱਕ, ਕਿ ਜੇ ਕੋਈ ਖਾਂਦਾ ਸ਼ਹਿਦ, ਪਰ ਇਹ ਫਿਰ ਅਸਲੀ ਖਾਵੇ, ਨਕਲੀ ਨਾ ਖਾਵੇ। ਅੱਜ ਕੱਲ੍ਹ ਜੇ ਸਾਰਾ ਜੰਮ ਜਾਂਦਾ ਉੱਪਰ ਇੰਨਾ ਕੁ ਹੁੰਦਾ, ਉਹਦੇ 'ਚ ਸਿਰਫ ਤਿੰਨ ਪਰਸੈਂਟ ਸ਼ਹਿਦ ਪਾਉਂਦੇ ਆ, ਦੂਜਾ ਸਾਰਾ ਨਾਈਨਟੀ ਸੈਵਨ ਪਰਸੈਂਟ ਉਹਦੇ ਵਿੱਚ ਛਿਲਕਾ ਹੁੰਦਾ।
ਜਦੋਂ ਤੁਸੀਂ ਟ੍ਰੇਨਿੰਗ ਲਈ ਜਦੋਂ ਤੁਸੀਂ ਟ੍ਰੇਨਿੰਗ ਲਈ ਤੁਸੀਂ ਸਿਰਫ ਇਹ ਦੇਖ ਕੇ ਹੀ ਜਿਹੜਾ ਮਾਰਕੀਟਿੰਗ 'ਚ ਆਏ ਹੋ ਕਿ ਜਿਹੜੀ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਸ਼ਹਿਦ ਦੇ ਨਾਲ?
ਹਾਂਜੀ, ਇਹਦੇ ਵੇਖ ਕੇ ਜਦੋਂ ਹੁਣ ਪਾਪਾ ਹੋਰੇ ਜਾਂ ਸਾਡੇ ਘਰੇ ਵੀ ਕੋਈ ਆਉਂਦਾ, ਉਹ ਸਾਨੂੰ ਕਹਿ ਦਿੰਦੇ ਕਿ ਸ਼ਹਿਦ ਦੇ ਵਿੱਚ ਅੱਜ ਕੱਲ੍ਹ ਸੁਣਿਆ ਜਾਂਦਾ ਕਿ ਚੀਨੀ ਮਿਲਾਵਟ ਕੀਤੀ ਜਾਂਦੀ ਆ।
ਹੂੰ
ਫਿਰ ਸਾਨੂੰ ਇਹ ਸੀਗਾ ਕਿ ਇਹ ਆਪਾਂ ਨੂੰ ਜਦੋਂ ਪਿਓਰ, ਆਪਾਂ ਪਿਓਰ ਵੀ ਲੈ ਕੇ ਆਈਏ ਕਿ ਇਹਦੇ ਵਿੱਚ ਚੀਨੀ ਨਹੀਂ ਹੁੰਦੀ। ਕਈ ਹਾਂ ਅੱਜ ਕੱਲ੍ਹ ਬਹੁਤ ਹੈਗਾ ਵੀ ਆ ਜੋ ਪਿੰਡਾਂ ਦੇ ਵਿੱਚ ਸੌ ਰੁਪਈਏ ਕਿੱਲੋ ਵੇਚੀ ਜਾਂਦੇ ਆ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਆ। ਅਤੇ ਪਰ ਜਿਹੜਾ ਹੈ ਨਾ ਸਹੀ ਆ, ਅਗਲਾ ਫੋਮ ਵਗੈਰਾ ਦੇਖ ਕੇ ਲੈ ਕੇ ਜਾਂਦਾ। ਕਈ ਹੈ ਨਾ ਕੋਈ ਪੁੱਛਦਾ ਆਪਾਂ ਨੂੰ ਹੁਣ ਹੈ ਨਾ ਚੀਜ਼ ਪਤਾ ਵੀ ਹੋਣੀ ਚਾਹੀਦੀ ਆਪਣੇ ਕੋਲ ਉਹ ਚੀਜ਼ ਆ।
ਹੂੰ
ਹੁਣ ਆਮ ਆਪਣੇ ਗਲੀਆਂ ਦੇ ਵਿੱਚ ਤੁਰੇ ਵੀ ਫਿਰਦੇ ਆ, ਸ਼ਾਇਦ ਆਪਣੇ ਤੋਂ ਜਿਵੇਂ ਪੰਜ ਕਿੱਲੋ ਲੈ ਕੇ ਵਿੱਚ ਦਸ ਕਿੱਲੋ ਚੀਨੀ ਮਿਕਸ ਕਰਕੇ ਉਹ ਇੱਦਾਂ ਵੀ ਵੇਚੀ ਜਾਂਦੇ ਆ, ਆਪਾਂ ਉਹਨਾਂ ਨੂੰ ਕੁਛ ਵੀ ਨਹੀਂ ਕਹਿ ਸਕਦੇ ਹੈ ਨਾ।
ਹਾਂਜੀ। ਚੀਨੀ ਦੀ ਗੱਲ
ਬਸ ਉਹਨਾਂ ਨੂੰ ਪਿੱਛੇ ਹਟਾ ਕੇ ਅਸੀਂ ਆਪਦਾ ਬ੍ਰੈਂਡ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ।
ਚੀਨੀ ਦੀ ਗੱਲ ਜਿਹੜੀ ਤੁਸੀਂ ਕੀਤੀ ਸੀ ਕਿ ਆਪਾਂ ਜੂਨ, ਜੁਲਾਈ ਤੇ ਅਗਸਤ ਦੇ ਮੰਥ ਵਿੱਚ ਇਹਨਾਂ ਨੂੰ ਚੀਨੀ ਦਿੰਦੇ ਹਾਂ ਕਿ ਤਾਂ ਕਿ ਜਿਹੜੀ ਮੱਖੀ ਆ ਉਹ ਖਾ ਸਕੇ, ਹੈ ਨਾ, ਕਿਉਂਕਿ ਉਹਨਾਂ ਨੂੰ ਇਹ ਖਾਣ ਲਈ ਕੁਛ ਮਿਲਦੀ ਮਿਲਦਾ ਨਹੀਂ ਹੈ।
ਹਾਂਜੀ ਹਾਂਜੀ
ਤੇ ਜਿਹੜੀ ਉਹ ਚੀਨੀ ਤੁਸੀਂ ਪਾਉਂਦੇ ਹੋ, ਉਹਦਾ ਅਸਰ ਵੀ ਸ਼ਹਿਦ ਦੇ ਵਿੱਚ, ਉਹ ਜਿਹੜੀ ਚੀਨੀ ਮਿਲਾਵਟ ਕਹਿੰਦੇ ਹੁੰਦੇ ਆ, ਉਹ ਚੀਜ਼ ਦਾ ਅਸਰ ਇਹਦੇ ਵਿੱਚ?
ਹਾਂਜੀ। ਨਹੀਂ, ਉਹ ਚੀਨੀ ਦਾ ਉਹਦੇ ਉਹਦਾ ਅਸਰ ਇਹਦੇ ਵਿੱਚ ਕੁਛ ਵੀ ਨਹੀਂ ਹੁੰਦਾ। ਉਹ ਤਾਂ ਸਿਰਫ ਆਪਾਂ ਉਹਨਾਂ ਨੂੰ ਜਿੰਦਾ ਰੱਖਣ ਲਈ ਪਾਉਣੇ ਆ। ਜਿਵੇਂ ਆਪਾਂ ਇਨਸਾਨ ਆ, ਇੱਕ ਜਿੰਦਾ ਰਹਿਣ ਲਈ ਪਾਣੀ ਵੀ ਖਾਂਦਾ, ਰੋਟੀ ਪਾਣੀ, ਹੈ ਨਾ, ਸਾਰੀ ਚੀਜ਼ ਆਪਣੀ ਸਿਹਤ ਨੂੰ ਵੀ ਚਾਹੀਦੀ ਆ, ਉਵੇਂ ਉਸ ਮਹੀਨੇ ਦੇ ਵਿੱਚ ਇਹਨਾਂ ਨੂੰ ਕੋਈ ਫੁੱਲ ਫਲਾਰ ਨਹੀਂ ਹੁੰਦਾ।
ਹੂੰ ਹੂੰ
ਉਹ ਆਫ ਸੀਜ਼ਨ ਹੁੰਦਾ। ਸਾਰੀ ਚੀਜ਼ ਆਪਾਂ ਨੂੰ ਵੀ ਪਤਾ ਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਹੁੰਦੀ ਆ, ਉਦੋਂ ਇਹਨਾਂ ਨੂੰ ਕਿਤੇ ਵੀ ਕੋਈ ਜਗ੍ਹਾ ਨਹੀਂ ਇੱਦਾਂ ਦੀ ਮਿਲਦੀ।
ਹੂੰ
ਫਿਰ ਉਦੋਂ ਇਹਨਾਂ ਨੂੰ ਉਹ ਚੀਜ਼ ਇਹਨਾਂ ਨੂੰ ਬਚਾਉਣ ਵਾਸਤੇ ਕਿ ਆਪਾਂ ਨੂੰ ਉਦੋਂ ਚੀਨੀ ਦਾ ਘੋਲ ਤਿਆਰ ਕਰਕੇ ਇਹਨਾਂ ਨੂੰ ਪਾਉਣਾ ਪੈਂਦਾ ਹੈ।
ਮਤਲਬ ਉਹਦਾ ਜਿਹੜਾ ਇਫੈਕਟ ਹੈ ਚੀਨੀ ਦਾ, ਜਾਂ ਆਪਾਂ ਕਹਿ ਲਓ ਚੀਨੀ ਰੱਖੀ ਆ, ਉਹਦਾ ਸ਼ਹਿਦ ਦੇ ਵਿੱਚ ਕੋਈ ਇਫੈਕਟ ਨਹੀਂ ਹੁੰਦਾ?
ਨਹੀਂ, ਨਹੀਂ ਹੁੰਦਾ।
ਇਹ ਮਤਲਬ ਸਾਰੀਆਂ ਮਨ ਘੜਤ ਗੱਲਾਂ ਹੁੰਦੀਆਂ ਨੇ ਕਿ ਚੀਨੀ ਦਾ ਘੋਲ ਪਾ ਕੇ ਸ਼ਹਿਦ ਵੇਚਿਆ ਜਾਂਦਾ ਹੈ, ਉਹ ਇਹ ਜੰਮ ਜਾਂਦਾ ਸ਼ਹਿਦ।
ਹਾਂਜੀ।
ਇੱਕ ਜੰਮਣ ਵਾਲੀ ਗੱਲ ਬਹੁਤ ਜ਼ਿਆਦਾ ਆਉਂਦੀ ਹੈ ਕਿ ਸ਼ਹਿਦ ਜੰਮ ਜਾਂਦਾ, ਇਹ ਨਕਲੀ ਹੈ, ਚੀਨੀ ਪਾਈ ਹੋਈ ਆ, ਜਾਂ ਗੁੜ ਦਾ ਘੋਲ, ਸ਼ੱਕਰ ਦਾ ਘੋਲ ਪਾ ਰੱਖਿਆ। ਇਹ ਜੰਮਣ ਵਾਲਾ ਕੀ ਰੀਜ਼ਨ ਹੈ, ਤੁਸੀਂ ਦੱਸੋ?
ਜੰਮਣ ਵਾਲੇ ਤੇ ਵੀ ਹਾਂਜੀ, ਇਹਦੇ ਤੇ ਮੈਂ ਵੀ ਪਹਿਲਾਂ ਵੀ ਕਹਿਣਾ ਚਾਹੁੰਦੀ ਸੀ, ਚਲੋ ਹਨਾ, ਇਹ ਜੰਮਣ ਵਾਲਾ ਸ਼ਹਿਦ ਵੀ ਹੰਡਰਡ ਪਰਸੈਂਟ ਪਿਓਰ ਹੁੰਦਾ, ਉਹ ਵੀ ਸਾਡੇ ਕੋਲ ਮਿਲੂਗਾ ਹੁਣ ਅੱਗੇ ਅਗਸਤ ਮਹੀਨੇ ਦੇ ਵਿੱਚ ਮਿਲ ਜੂ, ਦਸੰਬਰ ਦੇ ਵਿੱਚ ਮਿਲ ਜੂਗਾ ਤੇ ਨਵੰਬਰ ਦਸੰਬਰ ਦੇ ਵਿੱਚ ਉਹ ਮਿਲ ਜਾਂਦਾ ਹੁੰਦਾ, ਕਿਉਂਕਿ ਉਦੋਂ ਅਸੀਂ ਕੋਟਾ ਬੂੰਦੀ ਵਾਲੀ ਸਾਈਡ ਜਾਂਦੇ ਹਾਂ। ਉਹ ਸਿਰਫ ਸਰ੍ਹੋਂ ਦੇ ਫੁੱਲਾਂ ਦੇ ਉੱਤੋਂ ਮੱਖੀ ਤਿਆਰ ਕਰਦੀ ਆ ਸ਼ਹਿਦ ਸਰ੍ਹੋਂ ਦੇ, ਉਹਦੇ ਵਿੱਚ ਆਪਣੀ ਉਹਦੀ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ, ਉਹ ਤਾਂ ਜੰਮਦਾ ਹੁੰਦਾ। ਇਹਦੇ ਵਿੱਚ ਕੋਈ ਇੱਦਾਂ ਦਾ ਹੈ ਨਹੀਂ ਗਾ ਕਿ ਉਹਦੇ ਵਿੱਚ ਚੀਨੀ ਮਿਕਸ ਕਰਕੇ ਮਿਲਾਈ ਜਾਂਦੀ ਆ ਕਿ ਜੋ ਵਗੈਰਾ ਵਗੈਰਾ। ਲੋਕੀ ਅੱਜ ਕੱਲ੍ਹ ਬਹੁਤ ਕੁਛ ਅਵਾ ਤਵਾ ਬੋਲਦੇ ਆ ਇਸ ਬਾਰੇ।
ਜੀ
ਉਹ ਚੀਜ਼ ਵੀ ਆਪਾਂ ਹੰਡਰਡ ਪਰਸੈਂਟ ਅਸੀਂ ਗਰੰਟੀ ਨਾਲ ਕਹਿੰਦੇ, ਉਹ ਵੀ ਹੰਡਰਡ ਪਰਸੈਂਟ ਗਰੰਟੀ। ਜੇ ਤੁਸੀਂ ਸਾਡੇ ਤੋਂ ਜਾਂ ਕਿਸੇ ਹੋਰ ਮਧੂਮੱਖੀ ਪਾਲਣ ਤੋਂ ਲਵੋਗੇ ਸ਼ਹਿਦ ਤਾਂ ਹੰਡਰਡ ਪਰਸੈਂਟ ਤੁਹਾਨੂੰ ਪਿਓਰ ਮਿਲੂਗਾ, ਜੰਮਿਆ ਹੋਇਆ ਸ਼ਹਿਦ ਵੀ।
ਠੀਕ ਹੈ ਜੀ। ਤੇ ਜਿੱਦਾਂ ਆਪਾਂ ਕਹਿ ਸਕਦੇ ਕਿ ਤੁਸੀਂ ਕਿਹਾ ਕਿ ਮਾਰਕੀਟ ਦੇ ਵਿੱਚ ਨਕਲੀ ਸ਼ਹਿਦ ਆ ਰਹੇ ਆ, ਨਕਲੀ ਤੇ ਅਸਲੀ ਸ਼ਹਿਦ ਦੀ ਕੀ ਪਹਿਚਾਣ ਹੈ, ਕਿਵੇਂ ਕਰ ਸਕਦੇ ਹਾਂ?
ਨਕ ਨਕਲੀ ਤੇ ਅਸਲੀ ਸ਼ਹਿਦ ਦੀ ਪਹਿਚਾਣ, ਨਕਲੀ ਸ਼ਹਿਦ ਆ, ਉਹਨੂੰ ਪਾਣੀ ਦੇ ਗਲਾਸ ਦੇ ਵਿੱਚ ਦੋ ਚਮਚੇ ਪਾ ਕੇ ਰੱਖ ਦੋਗੇ ਤਾਂ ਉਹਨੇ ਖੁਰ ਜਾਣਾ, ਕਿਉਂਕਿ ਚੀਨੀ ਆ। ਇੱਕ ਪਾਸੇ ਚੀਨੀ ਨੂੰ ਪਾ ਲਿਓ, ਇੱਕ ਪਾਸੇ ਨਕਲੀ ਸ਼ਹਿਦ ਨੂੰ ਵੀ ਪਾ ਲਿਓ, ਉਹਨੇ ਚੀਨੀ ਨੇ ਤੇ ਨਕਲੀ ਸ਼ਹਿਦ ਨੇ ਇਕੱਠਿਆਂ ਨੇ ਉਹਨਾਂ ਨੇ ਘੁਲ ਜਾਣਾ, ਵਿੱਚ ਮਿਕਸ ਹੋ ਜਾਣਾ। ਤੇ ਜਿਹੜਾ ਅਸਲੀ ਸ਼ਹਿਦ ਹੁੰਦਾ ਏ, ਜੋ ਸਾਡਾ ਵਾ, ਮੈਂ ਇਹਦੇ ਹੰਡਰਡ ਪਰਸੈਂਟ ਗਰੰਟੀ ਨਾਲ ਕਹਿਣੀ ਆ ਕਿ ਇਹ ਪਿਓਰ ਆ। ਇਹਨੂੰ ਤੁਸੀਂ ਅਲੱਗ ਗਲਾਸ ਦੇ ਵਿੱਚ ਪਾਓਗੇ, ਉੱਪਰ ਪਾਣੀ ਪਾਓਗੇ ਤਾਂ ਇਹਨੂੰ ਵੀ ਰੱਖ ਦਿਓ, ਇਹਨੂੰ ਚਾਰ ਘੰਟਿਆਂ ਬਾਅਦ ਇਹਨੂੰ ਚੈੱਕ ਕਰਿਓ, ਚਾਰ ਘੰਟਿਆਂ ਬਾਅਦ ਆਪਦੀ ਚੀਨੀ ਚੈੱਕ ਕਰਿਓ। ਇਹਨੂੰ ਹਮੇਸ਼ਾ ਪਿਓਰ ਸ਼ਹਿਦ ਹੁੰਦਾ ਜਿਹੜਾ, ਉਹਨੂੰ ਪਾਣੀ ਦੇ ਵਿੱਚ ਚਮਚਾ ਮਾਰ ਕੇ ਹੀ ਘੋਲਣਾ ਪੈਂਦਾ ਹੁੰਦਾ, ਉਹ ਆਪਦੀ ਆਪ ਨਹੀਂ ਘੁਲਦਾ ਹੁੰਦਾ। ਜਿਵੇਂ ਚੀਨੀ ਆ, ਚੀਨੀ ਨੂੰ ਵੇਖ ਲਿਓ, ਪਾ ਕੇ ਰੱਖੋਗੇ ਤਾਂ ਉਹ ਆਪਦੀ ਆਪ ਘੁਲ ਜਾਂਦੀ ਆ। ਇਸੇ ਤਰ੍ਹਾਂ ਹੀ ਨਕਲੀ ਸ਼ਹਿਦ ਹੁੰਦਾ ਜੋ, ਉਹ ਆਪਦੀ ਆਪ ਘੁਲ ਜਾਂਦਾ।
ਇਹ ਤਾਂ ਭੈਣੇ ਤੁਸੀਂ ਦੱਸਿਆ ਕਿ ਚਾਰ ਘੰਟੇ ਬਾਅਦ ਪਤਾ ਲੱਗਦਾ, ਤਾਂ ਕਸਟਮਰ ਨੇ ਤਾਂ at a time result ਦੇਖਣਾ।
at a time ਵੀ ਹਾਂਜੀ, ਉਹਨੂੰ ਫਿਰ ਤੁਸੀਂ ਤਾਰ ਬੰਨ੍ਹ ਕੇ ਪਾਣੀ ਪਾ ਕੇ ਦੇਖ ਲਓ, ਉਹਨੇ ਸ਼ਹਿਦ ਨੇ ਪਾਸੇ ਹੋ ਜਾਣਾ ਉੱਦਾਂ ਹੀ।
ਠੀਕ ਹੈ ਜੀ।
ਉਹਨੇ, ਹਾਂਜੀ, ਉਹਨੇ ਆਪਦਾ ਆਪਦਾ ਨਹੀਂ, ਉਹਨੇ ਘੁਲ ਜਾਣਾ, ਉਹਨੇ ਨਾਲ ਦੀ ਨਾਲ ਹੀ ਉਹਨੇ ਘੁਲ ਜਾਣਾ, ਉਹਨੇ ਪਾਣੀ ਦੇ ਵਿੱਚ ਟੈਕਸਚਰ ਆਉਣ ਲੱਗ ਜਾਂਦਾ ਏ।
ਜਿਹੜਾ ਨਕਲੀ ਹੁੰਦਾ ਉਹ ਪਾਸੇ ਹੋ ਜਾਊਗਾ। ਅੱਛਾ, ਉਹਨੇ ਨਾਲ ਦੀ ਨਾਲ ਘੁਲ ਜਾਣਾ। ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਅਸਲੀ ਹੁੰਦਾ ਉਹਨੇ ਸਾਈਡ ਤੇ ਹੋ ਕੇ ਆਪਦਾ ਆਪਦੀ ਪੋਜੀਸ਼ਨ ਵਿੱਚ ਹੋ ਜਾਣਾ, ਜਿੱਥੇ ਤਾਰ ਵੱਜ ਕੇ ਆਪਾਂ ਪਾਣੀ ਪਾਵਾਂਗੇ ਗਲਾਸ ਦੇ ਵਿੱਚ, ਉਹ ਉੱਥੇ ਇਕੱਲਾ ਪਾਣੀ ਦੇ ਵਿੱਚ ਕੁਛ ਵੀ ਨਹੀਂ, ਮਾੜਾ ਮੋਟਾ ਕਈ ਵਾਰ ਸੂਖਮ ਜਿਹਾ ਆਊਗਾ, ਪਰ ਉਹ ਨਹੀਂ ਹੈਗਾ।
ਠੀਕ। ਜੋਤ ਭੈਣ ਦੇ ਮੰਮਾ ਹੋਣੀ ਨਾਲ ਗੱਲ ਕਰਦੇ ਹਾਂ, ਜਿੱਦਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਵੀ ਕਾਫੀ ਟ੍ਰੇਨਿੰਗਸ ਲਈਆਂ ਸੀਗੀਆਂ ਜਿਹੜੀਆਂ ਮ- ਮਧੂਮੱਖੀ ਪਾਲਣ ਦੀਆਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਅਹ ਆਂਟੀ ਜੀ, ਤੁਸੀਂ ਅੰਕਲ ਨਾਲ ਤੇ ਤੁਸੀਂ ਜਿਹੜੀ ਟ੍ਰੇਨਿੰਗ ਲਈਆਂ ਤਾਂ ਮੱਖੀਆਂ ਦਾ ਕੰਮ ਸ਼ੁਰੂ ਕੀਤਾ, ਤਾਂ ਤੁਸੀਂ ਆਪਦੇ ਸਫ਼ਰ ਬਾਰੇ ਕੁਝ ਦੱਸੋ।
ਹਾਂਜੀ, ਅਸੀਂ ਬਠਿੰਡੇ ਜਾਂਦੇ ਰਹੇ, ਮ- ਸਕੂਟਰ ਸੀਗਾ ਸਾਡੇ ਕੋਲ ਉਦੋਂ, ਦੋਵੇਂ ਜਣੇ ਜਾਂਦੇ ਅਸੀਂ ਤੇ ਸੁਬਾਹ ਜਾਂਦੇ ਤੇ ਸ਼ਾਮ ਨੂੰ ਆਉਂਦੇ।
ਅੱਛਾ ਜੀ। ਹਾਂਜੀ।
ਮੇਰੀ ਵੱਡੀ ਗੁੱਡੀ ਸੀ ਛੋਟੀ ਜਿਹੀ, ਉਹਨੂੰ ਘਰੇ ਛੱਡ ਜਾਂਦੇ ਸੀ।
ਠੀਕ ਹੈ ਜੀ।
ਹਾਂਜੀ।
ਤੇ ਉਦੋਂ ਫਿਰ ਅੰਕਲ ਨਾਲ ਤੁਸੀਂ ਵੀ ਕੰਮ ਕਰਦੇ ਜਾਂ ਫਿਰ ਅੰਕਲ ਇਕੱਲੇ ਹੀ ਬਾਕਸ ਸੰਭਾਲਦੇ ਸੀ?
ਹਾਂਜੀ, ਨਾ ਨਹੀਂ ਜੀ, ਅਸੀਂ ਨਾਲ ਜਾਂਦੇ, ਨਾਲ ਦੂਜੇ ਮੇਰੇ ਦਿਓਰ ਜੇਠ ਸਾਰੇ ਉਹ ਕੰਮ ਕਰਦੇ ਸੀ ਖੇਤੀ ਦਾ, ਤੇ ਮੈਂ ਤੇ ਅਸੀਂ ਦੋਹੇ ਜਾ ਕੇ ਡੱਬੇ ਦੇਖ ਆਉਂਦੇ ਸੀ।
ਹਾਂਜੀ।
ਸੱਠ ਨੌ ਡੱਬੇ ਸੀ ਸਾਡੇ ਕੋਲੇ, ਬਾਹਲੇ ਹੈ ਨਹੀਂ ਸੀ ਪਹਿਲਾਂ।
ਫਿਰ ਬਹੁਤ ਮਿਹਨਤ ਵਾਲਾ ਕੰਮ ਹੋਊਗਾ ਆਂਟੀ, ਸ਼ਹਿਦ ਕੱਢਣਾ ਹਨਾ, ਉਹਨਾਂ ਦੀ ਕੇਅਰ ਕਰਨਾ, ਮੱਖੀਆਂ ਨੂੰ ਸਾਂਭਣਾ।
ਹਾਂਜੀ, ਕੇਰਾਂ ਤਾਂ ਅਸੀਂ ਸਾਨੂੰ ਪਤਾ ਨਹੀਂ ਸੀ, ਅਸੀਂ ਇੰਨਾ ਸ- ਵੀ ਦੇਖਭਾਲ ਨਾ ਕੀਤੀ, ਉਹ ਸਾਡੇ ਲੜ ਗਈਆਂ।
ਹਾਂਜੀ।
ਫਿਰ ਉਹ ਹੌਲੀ ਹੌਲੀ ਸਾਨੂੰ ਪਤਾ ਲੱਗਿਆ ਵੀ ਇਹ 'ਚੋਂ ਬਚਤ ਵੀ ਹੈ। ਫਿਰ ਅਸੀਂ ਉਹਨਾਂ ਨੂੰ ਸਾਂਭਣ ਲੱਗ।
ਜਦੋਂ ਤੁਸੀਂ ਲੈ ਕੇ ਜਾਂਦੇ, ਹਾਂਜੀ, ਜਦੋਂ ਤੁਸੀਂ ਲੈ ਕੇ ਜਾਂਦੇ ਸੀ ਬਾਕਸ ਇੱਕ ਥਾਂ ਤੋਂ ਦੂਜੀ ਥਾਂ, ਜਦੋਂ ਤੁਸੀਂ ਕਿਹਾ ਕੋਟਾ ਬੁੰਦੀ ਸਾਈਡ ਜਾਂਦੇ ਸੀ ਅਸੀਂ, ਮਨਜੋਤ ਭੈਣ ਹੋਣਾ ਨੇ ਦੱਸਿਆ, ਤਾਂ ਉਦੋਂ ਪਿੰਡ ਵਾਲੇ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਸੀ?
ਹਾਂਜੀ। ਨਹੀਂ ਜੀ, ਫਿਰ ਉਹਨੂੰ ਤਾਂ ਐਂ ਤਾਂ ਕਹਿੰਦੇ ਰਹਿੰਦੇ ਆ ਲੋਕ, ਦੋ ਨੰਬਰ ਦਾ ਕੰਮ ਕਰਦੇ ਆ ਇਹ, ਤਾਂ ਇੰਨਾ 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 ਕਿੰਨਾ ਕੁ ਸ਼ਹਿਦ ਨਿਕਲਦਾ ਹੋਊ ਇਹਨਾਂ ਦੇ।
ਹਾਂਜੀ।
ਫਿਰ ਅਸੀਂ ਆਖਿਆ ਵੀ ਚਲੋ ਆਪ ਹੀ ਤੁਸੀਂ ਤਸੱਲੀ ਕਰ ਲਓ। ਫਿਰ ਜਦੋਂ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਜਾਂਦੇ ਰਹੇ, ਫਿਰ ਉਹਨਾਂ ਨੂੰ ਸਬੂਤ ਹੋ ਗਿਆ ਵੀ ਸਹੀ ਕੰਮ ਹੀ ਇਹਨਾਂ ਦਾ, ਮੱਖੀਆਂ ਦਾ ਕੰਮ ਹੀ ਇਹ ਜਿਹਾ ਵੀ ਸ਼ਹਿਦ ਹੀ ਨਿਕਲਦਾ ਇਹਨਾਂ ਦਾ ਇੰਨਾ।
ਠੀਕ ਹੈ ਜੀ।
ਹਾਂਜੀ, ਵੀ ਸ਼ਹਿਦ ਨਹੀਂ। ਫਿਰ ਅਸੀਂ ਪੰਦਰਾਂ ਕਿੱਲੇ ਜ਼ਮੀਨ ਦੇ ਬਣਾਏ ਤੇ ਠੇਕੇ ਹਿੱਸੇ 'ਤੇ ਜ਼ਮੀਨ ਵਾਹੁੰਦੇ ਸੀ ਸਾਰੇ, ਅਸੀਂ ਸਾਰੇ ਚਾਰੇ ਭਰਾ ਇਕੱਠੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਆਂਟੀ, ਜਿੱਦਾਂ ਭੈਣ ਹੋਣਾ ਨੇ ਕੰਮ ਸ਼ੁਰੂ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਬ੍ਰਾਂਡ ਦੇ ਤੌਰ ਤੇ ਆਪਦਾ ਸ਼ਹਿਦ ਵੇਚਣਾ ਹੈ ਨਾ ਜੀ, ਤਾਂ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੈ ਭੈਣ ਹੋਣਾ ਦੀ ਇਹ ਸੋਚ ਦੇਖ ਕੇ
ਹਾਂਜੀ, ਖੁਸ਼ੀ ਤਾਂ ਹੁੰਦੀ ਹੈ ਜੀ ਬੱਚਿਆਂ ਦੀ ਵੀ ਬੱਚਾ ਗਾਂਹ ਵੱਧਦਾ ਅੱਗੇ।
ਵੀ ਤੁਹਾਡੇ ਕੰਮ ਨੂੰ ਇੰਨਾ ਅੱਗੇ ਲੈ ਕੇ ਜਾ ਰਹੇ ਆ?
ਹਾਂਜੀ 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 ਹਾਂਜੀ, ਬਹੁਤ ਖੁਸ਼ ਹਾਂ ਅਸੀਂ।
ਤੁਸੀਂ ਬਹੁਤ ਖੁਸ਼ ਹੋ ਇਸ ਗੱਲ ਤੋਂ? ਠੀਕ ਹੈ ਜੀ। ਹਾਂਜੀ, ਹੁਣ ਆਪਾਂ ਮਨਜੋਤ ਭੈਣ ਹੋਣਾ ਦੇ ਚਾਚਾ ਜੀ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਤੁਸੀਂ ਆਪਣੀ ਮੱਖੀਆਂ ਦੀ ਜਿਹੜੀ ਖੇ- ਅਹ ਕੰਮ ਸੀਗਾ, ਇਹਦੇ ਵਿੱਚੋਂ ਕੀ ਕੁਛ ਕਮਾਇਆ ਤੇ ਕਿੰਨੀ ਤਰੱਕੀ ਕੀਤੀ?
ਇਹ ਜੀ ਮੱਖੀਆਂ ਦਾ ਕੰਮ ਬਹੁਤ ਵਧੀਆ ਕੰਮ ਕਰਿਆ ਸਰ। ਮੇਰਾ ਵੱਡਾ ਭਾਈ ਮੱਖਣ ਸਿੰਘ ਸੀਗਾ। ਅਸੀਂ ਚਾਰ ਭਾਈ ਹਾਂ, ਮੱਖਣ ਸਿੰਘ, ਕਾਕਾ ਸਿੰਘ ਉਰਫ ਦਰਸ਼ਨ ਸਿੰਘ, ਜੱਗਾ ਸਿੰਘ ਤੇ ਮੈਂ ਜਗਤਾਰ ਸਿੰਘ।
ਠੀਕ ਹੈ ਜੀ। ਹਾਂਜੀ। ਜੀ।
ਅਸੀਂ ਜੀ ਇਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅ, ਲੱਗੇ ਆ ਜੀ। ਉਦੋਂ ਆਪਣੇ ਸਰਕਾਰ ਬਣੀ ਹੈ ਅਕਾਲੀ ਦਲ ਦੀ ਜੀ, ਉਦੋਂ ਮੱਖੀਆਂ ਉਹਨਾਂ ਨੇ ਬਕਸੇ ਦਿੱਤੇ ਸੀ, ਉਦੋਂ ਬਕਸੇ ਲਏ ਸੀਗੇ, ਮੱਖਣ ਐਮ ਐਲ ਏ ਨੇ ਦਵਾਏ ਸੀਗੇ ਜੀ ਸਾਨੂੰ।
ਜੀ।
ਉਹਨੇ ਮਾੜਾ ਇਹ ਕੰਮ 'ਚ ਉਹ ਸਾਡੇ ਚੰਗਾ ਉਹ ਕਾਮਰੇਟ ਹੁੰਦਾ ਸੀ, ਅਸੀਂ ਵੀ ਕਾਮਰੇਟ ਹੁੰਦੇ ਸੀਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਬਹੁਤ ਹੀ ਵ- ਵਧੀਆ ਅਸੀਂ ਕੰਮ ਕਰਿਆ ਜੀ, ਬੜਾ ਵਧੀਆ ਮੱਖਣ ਸਿੰਘ ਸਰਪੰਚ ਬਣਿਆ ਜੀ।
ਹਾਂਜੀ।
ਬਹੁਤ ਕਮਾਈ ਕੀਤੀ ਮੱਖੀਆਂ ਦੇ ਵਿੱਚੋਂ। ਅਸੀਂ ਬਾਹੀ ਕਰਦੇ ਸੀਗੇ ਜੀ ਸੱਠ ਸੱਠ ਸੱਤਰ ਸੱਤਰ ਕਿੱਲਿਆਂ ਦੀ, ਕੁਛ ਆਪਦੀ ਬਾਹੀ ਸਾਡੇ ਕੋਲ ਪੱਚੀ ਕਿੱਲੇ ਬਣ, ਉਹ ਇਸੇ ਠੇਕੇ ਤੇ ਲੈ ਕੇ ਜੀ ਅਸੀਂ ਚਾਰੇ ਭਾਈਆਂ ਨੇ ਬਹੁਤ ਕੰਮ ਕਰਿਆ ਸੀ। ਬਹੁਤ ਹੀ ਗਰੀਬੀ ਤੋਂ ਉੱਠ ਕੇ ਇੱਥੋਂ ਤਾਈਂ ਚੜ੍ਹੇ ਆ।
ਠੀਕ ਹੈ ਜੀ।
ਹਾਂਜੀ, ਤੇ ਆ ਕੇ ਦੋ ਹਜ਼ਾਰ ਦੋ ਦੇ ਵਿੱਚ ਮੱਖੀਆਂ ਦਾ ਕੰਮ ਪੂਰਾ ਬਹੁਤ ਸਟੈਂਡਰਡ ਤੇ ਸਾਡਾ ਹਾਈ ਲੈਵਲ ਤੇ ਚੱਲਿਆ ਜੀ। ਕੋਟਾ ਬੁੰਦੀ ਜਾਣ ਲੱਗ ਗਏ, ਰਾਜਸਥਾਨ ਜੀ, ਇੱਧਰ ਸੰਗਰ ਗਏ ਜੀ, ਇੱਧਰ ਸਭ ਲੰਮਾ ਲੰਮਾ ਜਾਣ ਲੱਗ ਗਏ ਤੇ ਲੇਬਰ ਰੱਖੀ ਜੀ, ਬੰਦੇ ਰੱਖੇ। ਉਦੋਂ ਪਹਿਲਾਂ ਸਾਡਾ ਥੋੜ੍ਹਾ ਕੰਮ ਸੀਗਾ ਮੱਖੀਆਂ ਦਾ ਤੇ ਬਹੁਤ ਤਰੱਕੀ ਕਰੀ ਹੈ ਸਾਡੇ ਭਾਈ ਮੱਖਣ ਸਿੰਘ ਨੇ।
ਹਾਂਜੀ।
ਉਹਦਾ ਕਰਕੇ ਹੀ ਅਸੀਂ ਪੰਦਰਾਂ ਕਿੱਲੇ ਜਮਾਂ ਬਾਹਣ ਬੈ ਲਿਆ ਗਿਆ। ਅਸੀਂ ਚਾਰ ਭਾਈ ਆ, ਚਾਰੇ ਭਾਈ ਹੁਣ ਪਹਿਲਾਂ ਇਕੱਠੇ ਸੀ, ਹੁਣ ਅਲੱਗ-ਅਲੱਗ ਹੋ ਗਏ।
ਅੱਛਾ ਜੀ।
ਸਰਪੰਚ ਦਾ ਕੰਮ ਵੀ ਬਹੁਤ ਵਧੀਆ ਮੱਖਣ ਸਿੰਘ ਦਾ ਜੀ, ਦਰਸ਼ਨ ਸਿੰਘ ਦਾ ਵੀ, ਜੱਗਾ ਸਿੰਘ ਦਾ ਵੀ, ਉਰਫ ਕਿਰਪਾਲ ਸਿੰਘ ਉਹਦਾ ਨਾਮ।
ਅੱਛਾ ਜੀ। ਜੀ।
ਮੈਂ ਜਗਤਾਰ ਸਿੰਘ ਜੀ, ਮੇਰੇ ਕੋਲੇ ਮੱਖੀ ਇਸ ਟਾਈਮ ਹੈ ਨਹੀਂ। ਮੈਂ ਹੁਣ ਇਸ ਟਾਈਮ ਸਰਪੰਚ ਦਾ ਇਲੈਕਸ਼ਨ ਲੜਿਆ ਸੀ, ਸਰਪੰਚ ਜਿੱਤ ਗਿਆ।
ਠੀਕ ਹੈ ਜੀ।
ਤੇ ਇਹ ਤਿੰਨੇ ਭਾਈ ਪੂਰਾ ਕੰਮ ਕਰਦੇ ਆ ਜੀ, ਪੂਰਾ ਸਾਡਾ ਸਟੈਂਡਰਡ ਤੇ ਕੰਮ ਹੈ, ਬਹੁਤ ਵਧੀਆ ਤਰੱਕੀ ਕਰੀ ਆ। ਸਾਰਾ ਪਿੰਡ ਸਾਡੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ, ਸਾਥ ਦਿੱਤਾ ਸਾਡਾ ਪਿੰਡ ਨੇ ਵੀ।
ਠੀਕ ਹੈ ਜੀ। ਜਦੋਂ ਤੁਸੀਂ ਮੱਖੀ ਦਾ ਕੰਮ ਸ਼ੁਰੂ ਕੀਤਾ ਜੀ, ਤੁਹਾਨੂੰ ਕੀ ਕੀ ਮੁਸ਼ਕਲਾਂ ਆਈਆਂ ਉਸ ਟਾਈਮ ਤੇ?
ਹਾਂਜੀ, ਉਹ ਟਾਈਮ ਬਹੁਤ ਮੁਸ਼ਕਲਾਂ ਆਈਆਂ ਜੀ। ਉਦੋਂ ਇੱਕ ਤਾਂ ਜਾਣਕਾਰੀ, ਨੌਲੇਜ, ਇੱਕ ਉਦੋਂ ਇਹਦਾ ਮਾਰਕੀਟਿੰਗ ਹੀ ਨਹੀਂ ਸੀ, ਮਾਰਕੀਟਿੰਗ ਬਹੁਤ ਘੱਟ ਸੀ, ਮਾਰਕੀਟਿੰਗ ਦਾ ਬਹੁਤ ਦਿੱਕਤ ਆਉਂਦੀ ਸੀ।
ਹੂੰ। ਤੇ ਫਿਰ ਤੁਸੀਂ ਜਦੋਂ ਕੰਮ ਸ਼ੁਰੂ ਕੀਤਾ ਜੀ, ਤੁਹਾਨੂੰ ਐਂ ਲੱਗਿਆ ਕਿ ਖੇਤੀ ਚੰਗੀ ਸੀ, ਮੱਖੀ 'ਚ ਕਿਉਂ ਪੈ ਗਏ, ਇਹਦਾ ਤਾਂ ਮਾਰਕੀਟ ਨਹੀਂ ਹੈਗੀ, ਰੇਟ ਨਹੀਂ ਮਿਲਦਾ, ਮੱਖੀ ਮਰ ਮਰਦੀ ਵੀ ਹੋਊਗੀ ਜਿੱਦਾਂ ਹੁਣ ਆਪਾਂ ਦੇਖੀਆਂ ਮਰੀਆਂ ਹੋਈਆਂ, ਤਾਂ ਉਦੋਂ ਇਹ ਨਹੀਂ ਲੱਗਿਆ ਕਿ ਕੰਮ ਛੱਡ ਦਈਏ?
ਉਦੋਂ ਜੀ ਇਹ ਕੀ ਸੀਗਾ ਜੀ, ਅਸੀਂ ਤਿੰਨ ਜਣੇ ਸੀਗੇ ਖੇਤੀ ਤੇ, ਜਿਹੜਾ ਮੱਖਣ ਸੀਗਾ ਵੱਡਾ ਸਰਪੰਚ, ਉਹ ਸੀਗਾ ਜੀ ਇਹ ਤੇ ਉਹ ਸਾਰਾ ਘਰ ਦੀ ਕਬੀਲਦਾਰੀ ਮੱਖੀ ਉਹ ਵੇਂਹਦਾ ਸੀ।
ਹਾਂਜੀ। ਜੀ।
ਉਹ ਮੱਖੀ ਵੇਖਣਾ ਕਰਕੇ ਜੀ ਉਹਨੇ ਹੌਲੀ ਹੌਲੀ ਵਧਾਈ ਗਿਆ ਉਹ, ਉਹਦੀ ਵਾਈਫ ਤੇ ਉਹ ਦੋਨੇ, ਅਸੀਂ ਮੱਖੀ ਵਾਲੇ ਪਾ- ਇਹਦੇ ਪਾਸੇ ਸੀਗੇ, ਬਾਹੀ ਵਾਲੇ ਪਾਸੇ।
ਹਾਂਜੀ। ਠੀਕ ਹੈ ਜੀ।
ਤੇ ਬਹੁਤ ਦਿੱਕਤਾਂ ਆਉਂਦੀਆਂ ਰਹੀਆਂ ਜੀ ਉਹਨੂੰ, ਬੜਾ ਉਹ ਦੂਰਦਾਰ ਜਾਂਦਾ ਰਿਹਾ ਜੀ, ਦਵਾਈਆਂ ਦਵੂਈਆਂ ਹੋਰ ਸਾਰਾ ਕੁਝ, ਉਹ ਮਾਰਕੀਟਿੰਗ ਉਹ ਸਾਰਾ ਕੁਝ ਉਹੀ ਕਰਦਾ ਸੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਅੱਜ ਜਿਹੜੇ ਆ ਤੁਹਾਡੀਆਂ ਲੜਕੀ, ਇਹਨਾਂ ਨੇ ਇਹ ਕੰਮ ਇੰਨਾ ਵਧੀਆ ਅੱਗੇ ਕੀਤਾ, ਇਹਨਾਂ ਨੇ ਬ੍ਰਾਂਡ ਬਣਾਉਣ ਦੀ ਸੋਚਿਆ ਕਿ ਅਸੀਂ ਆਪਣੇ honey ਨੂੰ ਇੱਕ ਬ੍ਰਾਂਡ ਬਣਾਉਣਾ, ਤਾਂ ਇਹ ਸੁਣ ਕੇ, ਇਹ ਦੇਖ ਕੇ ਤੁਹਾਨੂੰ ਕਿੱਦਾਂ ਫੀਲ ਹੁੰਦਾ?
ਬਹੁਤ ਖੁਸ਼ੀ ਹੋਈ ਜੀ ਜਦੋਂ ਕਿਤੇ ਇੰਟਰਵਿਊ ਲੈਂਦੇ ਆ ਜੀ। ਹੋਰ ਉਹ ਹੈ ਨਵਜੋਤ ਕੌਰ ਹੈ ਜੀ, ਸਾਡੀ ਕੁੜੀ ਹੈ, ਮੇਰੀ ਭਤੀਜੀ ਹੈ, ਇਹ ਸਭ ਤੋਂ ਜ਼ਿਆਦਾ ਇਹੀ ਦੇਖ ਰੇਖ ਕਰਦੀ ਹੈ।
ਹੂੰ। ਜੀ।
ਇੱਕ ਵੱਡੇ ਭਾਈ ਦੇ ਗੁੱਡੀਆਂ ਗੁੱਡੀਆਂ, ਮੁੰਡਾ ਹੈ ਨਹੀਂ।
ਅੱਛਾ, ਇਹਨਾਂ ਦੇ ਭਰਾ ਹੈ ਨਹੀਂ ਜੀ ਭੈਣਾਂ ਦੇ?
ਹਾਂਜੀ ਹਾਂ, ਉਹਦਾ ਕਰਕੇ ਜੀ ਇਹਨੇ ਫਿਰ ਜ਼ਿੰਮੇਵਾਰੀ ਜ਼ਿਆਦਾ ਪੈ ਜਾਂਦੀ ਹੈ।
ਅੱਛਾ, ਫਿਰ ਤੁਹਾਨੂੰ ਲੱਗਦਾ ਕਿ ਹੁਣ ਇਹ ਤੁਹਾਡਾ ਮੁੰਡਾ ਬਣ ਕੇ ਤੁਹਾਡਾ ਸਹਿਯੋਗ ਕਰਦੀ ਹੈ?
ਹਾਂ, ਮੁੰਡਾ ਬਣ ਕੇ ਕੰਮ ਕਰ ਰਿਹਾ ਜੀ।
ਤੇ
ਮਾਤਾ ਜੀ, ਉਦੋਂ ਲੱਗਦਾ ਸੀਗਾ ਜਿਸ ਲੈਵਲ ਤੇ ਹੁਣ ਕੰਮ ਆਪਣਾ ਹਨਾ, ਇੰਨੇ ਬਕਸੇ ਆਪਣੇ ਕੋਲੇ, ਉਦੋਂ ਲੱਗਦਾ ਸੀ ਵੀ ਪ੍ਰਮਾਤਮਾ ਇੰਨੀ ਸੁਣੂਗਾ, ਇੱਥੇ ਕੰਮ ਆਊਗਾ?
ਕੋਈ ਯਾਦ ਨਹੀਂ ਸੀਗਾ, ਮਹਾਰਾਜ ਨੇ ਆਪੇ ਹੀ ਕਿਰਪਾ ਕੀਤੀ ਹੈ।
ਹੂੰ। ਤੁਹਾਨੂੰ ਦੇਖ ਕੇ ਕਿੰਨੇ ਕੁ ਲੋਕਾਂ ਨੇ
ਸਰਪੰਚ ਬਣਾਇਆ ਮੱਖਣ ਨੂੰ।
ਹਾਂ,
ਕੰਮ ਸਿੱਖਿਆ ਤੁਹਾਨੂੰ ਦੇਖ ਕੇ?
ਸਾਨੂੰ ਦੇਖ ਕੇ ਬਹੁਤ ਜਣਿਆਂ ਨੇ ਸਿੱਖਿਆ, ਕਈ ਜਣੇ ਤਾਂ ਫੁੱਲੋਂ ਮਿੱਠੀ ਦੇ ਹੀ ਆ, ਹੋਰ ਪਿੰਡਾਂ ਦੇ ਵੀ ਆ, ਨਹੀਂ ਜਾਣਦੇ ਆ।
ਸਾਡੇ ਮਾਮੇ ਦੇ ਮੁੰਡੇ ਭਾਂਜੇ ਆ।
ਮਾਮੇ ਦਾ ਪੁੱਤ ਮੁੰਡਾ ਇੱਕ, ਇੱਕ ਸਾਡਾ ਦੋਹਤਾ ਆਪਦਾ, ਤੇ ਇੱਕ ਆ ਨਾਲ ਮੁੰਡਾ ਖੜਾ, ਇਹਨੇ ਵੀ ਸਾ
ਆ ਜਿਵੇਂ ਨਾਲ ਸਾਡੇ ਇੱਕ ਵੀਰੇ ਹੀ ਖੜਾ ਹੋਇਆ।
ਇਹਨਾਂ ਨੇ ਵੀ ਇੱਥੋਂ ਹੀ ਸਿੱਖਿਆ।
ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਹਾਡਾ ਨਾਮ ਦੱਸੋ।
ਨਾਮ ਮੇਰਾ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮਹਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ। ਤੇ ਵੀਰੇ, ਤੁਸੀਂ ਮੱਖੀ ਪਾਲਣ ਦੇ ਵਿੱਚ ਕਿਵੇਂ ਆਏ?
ਮੱਖੀ ਪਾਲਣ ਦੇ ਵਿੱਚ ਜੀ ਮੈਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਹੋਰ ਇਹ ਕੋਈ ਕਾਰੋਬਾਰ ਨਹੀਂ ਕਰਦਾ ਸੀ ਜੀ।
ਜੀ।
ਇਹਨਾਂ ਦੇ ਚਾਰੇ ਭਰਾ ਇਹ ਕੰਮ ਕਰਦੇ ਸੀ ਅਤੇ ਇਹਨਾਂ ਨਾਲ ਸਾਡਾ ਜੀ ਪਹਿਲਾਂ ਤੋਂ ਹੀ, ਪਹਿਲਾਂ ਮੇਰੇ ਡੈਡੀ ਦਾ ਜੀ ਇਹਨਾਂ ਨਾਲ ਘਰ ਨਾਲ ਬੜਾ ਲਿੰਕ ਸੀਗਾ ਸਾਡਾ ਅਤੇ ਸਹਿਯੋਗ ਦਿੰਦੇ, ਸਾਡੇ ਨਾਲ ਖੜ੍ਹਦੇ ਸੀ ਜੀ। ਫਿਰ ਮੰਨ ਲਾ ਮੈਂ ਨਾਲ ਮੇਰਾ ਵੀ ਉਵੇਂ ਜ਼ਿਕਰ ਜੀ ਇਹਨਾਂ ਨਾਲ ਸਰਕਲ ਸੀਗਾ, ਮੰਨ ਲਾ ਮੈਂ ਆਉਂਦਾ ਜਾਂਦਾ ਸੀ। ਫਿਰ ਇਹ ਤਾਏ ਜੀ ਨੇ ਜੀ ਮੈਨੂੰ ਕਿਹਾ, ਮੈਨੂੰ ਆਂਹਦਾ ਵੀ ਤੈਨੂੰ ਮਧੂ ਮੱਖੀ ਦਾ ਕੰਮ ਕਰ ਲਾ ਅਤੇ ਵਧੀਆ ਰਹੂਗਾ ਜੀ। ਅਤੇ ਫਿਰ ਮੈਨੂੰ ਇਸੇ ਘਰ ਨੇ ਮੰਨ ਲਾ ਮਧੂ ਮੱਖੀ ਮੈਂ ਇਸੇ ਘਰ ਤੋਂ ਹੀ ਲਈ ਜੀ। ਇਸੇ ਘਰ ਦੇ ਨਾਲ, ਇਹਨਾਂ ਦੇ ਨਾਲ ਹੀ ਜੀ ਮੈਂ ਅੱਜ ਵੀ ਕੰਮ ਕਰਦਾ। ਮੇਰੀ ਮਧੂ ਮੱਖੀ ਵੀ ਇਹਨਾਂ ਦੇ ਘਰ ਦੇ ਨਾਲ ਹੀ ਚੱਲਦੀ ਹੈ ਅਤੇ ਇਕੱਠੀ ਅਸੀਂ ਜਾਂਦੇ ਹਾਂ ਜੀ, ਇਕੱਠੀ ਆਉਂਦੇ ਹਾਂ।
ਠੀਕ ਹੈ ਜੀ। ਸੋ ਤੁਸੀਂ ਇਹਨਾਂ ਤੋਂ ਹੀ ਕੰਮ ਸਿੱਖਿਆ?
ਅਤੇ ਹਾਂ, ਇਹਨਾਂ ਤੋਂ ਕੰਮ ਸਿੱਖਿਆ ਮੈਂ, ਮੱਖਣ ਸਿੰਘ ਸਰਪੰਚ ਤੋਂ, ਅਤੇ ਇਹਨਾਂ ਤੋਂ ਕੰਮ ਸਿੱਖ ਕੇ ਅਤੇ ਇਹਨਾਂ ਦੇ ਨਾਲ ਹੀ ਅੱਜ ਹੀ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਕਿੰਨੇ ਬਾਕਸ ਹੋਣਗੇ ਤਕਰੀਬਨ ਵੀਰੇ ਮੱਖੀ ਦੇ?
ਹੁਣ ਆਪਣੇ ਕੋਲੇ ਜੀ ਸਵਾ ਕੁ ਦੋ ਸੌ, ਢਾਈ ਸੌ ਬਕਸਾ ਹੈ ਜੀ।
ਤੇ ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਸਾਲ ਦੇ ਵਿੱਚ ਸ਼ਹਿਦ ਤੋਂ ਕਿੰਨੀ ਕੁ ਇਨਕਮ ਹੋ ਜਾਂਦੀ ਹੈ?
ਸਾਲ ਦੇ ਵਿੱਚੋਂ ਜੀ ਮੰਨ ਲਾ ਕੁੱਲ ਮਿਲਾ ਕੇ ਸਾਡੀ ਇਨਕਮ ਹੋ ਜਾਂਦੀ ਹੈ ਜੀ ਸੱਤ ਅੱਠ ਲੱਖ ਰੁਪਏ ਦੀ ਇਨਕਮ ਹੋ ਜਾਂਦੀ ਹੈ ਜੀ ਕੁੱਲ।
ਠੀਕ ਹੈ ਜੀ।
ਉਸ ਦੇ ਵਿੱਚੋਂ ਫਿਰ ਆਫ ਸੀਜ਼ਨ ਦੇ ਵਿੱਚ ਇਹਨੂੰ ਖਰਚਾ ਖੁਰਚਾ ਆ ਜਾਂਦਾ ਜੀ ਕੁਛ, ਮੰਨ ਲਾ ਵੀ ਗੱਡੀਆਂ 'ਤੇ ਇੱਧਰ ਉੱਧਰ ਉਹਨਾਂ ਨੂੰ ਦੇ ਦਿੱਤੇ ਜਾਂਦੇ ਆ, ਕੋਈ ਲੇਬਰ ਨੂੰ ਦਿੱਤੇ ਜਾਂਦੇ ਆ ਜੀ।
ਠੀਕ ਹੈ ਜੀ।
ਅਤੇ
ਤੇ ਫਿਰ ਵੀਰੇ, ਜਦੋਂ ਤੁਸੀਂ ਕੰਮ ਸਟਾਰਟ ਕੀਤਾ ਤਾਂ ਕੀ ਸੋਚ ਕੇ ਤੁਸੀਂ ਇੱਧਰ ਮੱਖੀ ਪਾਲਣ ਵੱਲ ਆਏ?
ਮੱਖੀ ਪਾਲਣ ਵੱਲ ਜੀ ਆਏ ਕੁਛ ਤਾਂ ਜੀ ਮੈਨੂੰ ਮੇਰੇ ਤਾਇਆ ਜੀ ਇਹ ਇਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਜੀ। ਕੁਛ ਇਹ ਮੰਨ ਲਾ ਪਹਿਲਾਂ ਤੋਂ ਇਹਨਾਂ ਦੇ ਘਰ ਦੇ ਵਿੱਚ ਗਰੀਬੀ ਸੀ ਜੀ, ਇਹ ਵੀ ਬੰਦੇ ਮਿਹਨਤੀ ਸੀਗੇ ਅਤੇ ਇਹਨਾਂ ਨੇ ਮੰਨ ਲਾ ਮਧੂ ਮੱਖੀ ਪਾਲਣ ਦੇ ਵਿੱਚੋਂ ਮੰਨ ਲਾ ਪ੍ਰੋਫਿਟ ਲੈ ਕੇ ਅਤੇ ਇਹਨਾਂ ਨੇ ਆਪਦੀ ਘਰ ਦੀ ਗਰੀਬੀ ਦੂਰ ਕਰ ਲਈ।
ਹੂੰ। ਹਾਂਜੀ।
ਅੱਜ ਇਹ ਮੰਨ ਲਾ ਆਪਦੇ ਵਧੀਆ ਲੈਵਲ 'ਤੇ ਰਹਿੰਦੇ ਆ ਜੀ।
ਠੀਕ ਹੈ ਜੀ।
ਅਤੇ ਫਿਰ ਉਸ ਹਿਸਾਬ ਨਾਲ ਜੀ ਮੈਂ ਵੀ ਸੋਚਿਆ ਵੀ ਆਪਾਂ ਵੀ ਆਪਦੇ ਘਰ ਦੀ ਗਰੀਬੀ ਦੂਰ ਕਰ ਲਈਏ ਅਤੇ ਆਪਾਂ ਵੀ ਆਪਦਾ ਕੰਮ ਕਾਰ ਕਰਕੇ ਵਧੀਆ ਰਹੀਏ। ਫਿਰ ਜੀ ਇਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਅਤੇ ਮੇਰਾ ਅੱਜ ਵੀ ਬੜਾ ਵਧੀਆ ਲੈਵਲ 'ਤੇ ਕੰਮ ਹੈ ਜੀ।
ਆਪਣੇ ਇੱਕ ਬਾਕਸ ਦੇ ਵਿੱਚ ਦਸ ਤਾਂ ਫਰੇਮ ਹੁੰਦੇ ਆ। ਬੈਸਟ ਸਾਰਿਆਂ ਨਾਲੋਂ ਬਾਕਸ ਜਿਹੜਾ ਹੁੰਦਾ ਉਹ ਚੀਲ ਦੀ ਲੱਕੜ ਦਾ ਹੀ ਹੁੰਦਾ, ਪਰ ਅੱਜ ਕੱਲ੍ਹ ਲੋਕ ਵੈਸੇ ਬਣਾ ਰਹੇ ਆ, ਜਿਵੇਂ ਹੋ ਗਿਆ ਸਫੈਦੇ ਦੀ ਲੱਕੜ ਦਾ ਵੀ ਬਣਾਈ ਜਾਂਦੇ ਆ ਅਤੇ ਆਪਣਾ ਹੋਰ ਡੇਕ ਵਗੈਰਾ ਦਾ ਵੀ ਬਣਾ ਰਹੇ ਆ, ਅਤੇ ਉਹਦਾ ਉਹ ਤਾਂ ਵੈਸੇ ਬੈਸਟ ਆਪਣਾ ਝੀਲ ਦਾ ਹੀ ਹੁੰਦਾ। ਇੱਕ ਬਾਕਸ ਦੇ ਵਿੱਚ ਮੱਖੀਆਂ ਦੇ ਫਰੇਮ ਜਿਹੜੇ ਹੁੰਦੇ ਆ ਉਹ ਦਸ ਹੁੰਦੇ ਆ। ਜਿਵੇਂ ਆਪਾਂ ਅੱਜ ਇੱਥੋਂ ਸਾਰੇ ਆਪਾਂ ਬਾਕਸ ਲੈ ਗਏ ਹਾਂ, ਆਪਾਂ ਕੋਟਾ ਬੂੰਦੀ ਜਾ ਕੇ ਸ਼ਿਫਟ ਕਰਤੇ ਆ ਬਾਕਸ। ਉੱਥੇ ਆਪਾਂ ਇੱਕ ਆਪਾਂ ਜਾ ਕੇ ਪਹਿਲਾਂ ਆਪਣਾ ਥਾਂ ਜਗ੍ਹਾ ਦੇਖ ਆਉਣੇ ਆ ਕਿ ਇੱਥੇ ਫੁੱਲ ਫਲਾਰ ਹੈਗਾ ਏ ਸੂਰਜਮੁਖੀ ਦਾ ਜਾਂ ਹੋਰ ਵੀ ਕਿਤੇ ਵੀ ਰੱਖਣਾ ਹੋਵੇ ਕੋਈ ਸਰ੍ਹੋਂ ਦਾ, ਕਾਸੇ ਦਾ ਵੀ। ਉੱਥੇ ਜਾ ਕੇ ਆਪਾਂ ਜਿਵੇਂ ਅੱਜ ਮੱਖੀ ਨੂੰ ਉੱਥੇ ਰੱਖਤਾ, ਬਾਕਸਾਂ ਨੂੰ ਅੱਜ ਸਾਰੇ ਆਪਾਂ ਆਪਦੀ ਜਗ੍ਹਾ 'ਤੇ ਰੱਖਤਾ ਵਾ, ਅਤੇ ਇੱਦੂ ਬਾਅਦ ਉਹਨਾਂ ਨੇ ਜਾ ਕੇ ਇੱਕ ਦਿਨ ਦੇ ਵਿੱਚ ਉਸ ਦਿਨ ਹੀ ਉਹਨਾਂ ਨੇ ਸਰਵਾ ਕਰ ਲੈਣਾ ਆਪਦਾ, ਦੋ ਤੋਂ ਢਾਈ ਕਿਲੋਮੀਟਰ ਦੀ ਦੂਰੀ ਵਿੱਚ ਵਿੱਚ ਤਿੰਨ ਕਿਲੋਮੀਟਰ ਦੀ ਦੂਰੀ 'ਚ ਚਲੀਆਂ ਜਾਂਦੀਆਂ ਉਹ ਜਾ ਕੇ। ਫਿਰ ਉਹ ਇੱਕ ਹਫ਼ਤੇ ਵਿੱਚ ਤੇ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹ ਆਪਦਾ ਸ਼ਹਿਦ ਕਲੈਕਟ ਕਰਨ ਲੱਗ ਜਾਂਦੀਆਂ। ਬਾਕਸ ਆਪਣਾ ਦਸ ਕੁ ਦਿਨਾਂ ਤੱਕ ਪੋਲਣ ਵਗੈਰਾ ਆਉਣ ਲੱਗ ਜਾਂਦਾ, ਸ਼ਹਿਦ ਬਣਾਉਣ ਲੱਗ ਜਾਂਦੀਆਂ।
ਜੀ।
ਜਿੱਦਾਂ ਮਾਈ ਮੰਨ ਲਾ ਇਸ ਦੇ ਵਿੱਚ ਰਾਣੀ ਇਸ ਬਕਸੇ ਫਰੇਮ 'ਤੇ ਤਾਂ ਹੈ ਨਹੀਂ, ਠੀਕ ਹੈ।
ਹਾਂਜੀ।
ਜਿਵੇਂ ਹੁਣ ਆਹ ਆਂਡੇ ਪਾਏ ਹੋਏ ਆ, ਇਹ ਬੱਚੇ ਬਣ ਕੇ, ਠੀਕ ਹੈ, ਫਿਰ ਬਰੂਡ ਬਣ ਜਾਂਦਾ, ਠੀਕ ਹੈ, ਇਹਦੇ ਵਾਂਗੂ ਬਰੂਡ ਬਣ ਗਿਆ, ਫਿਰ ਇਹ ਬੱਚੇ ਨਿਕਲਦੇ ਆ।
ਹਾਂਜੀ। ਜੀ।
ਇਹ ਇੱਕ ਦਿਨ ਤੋਂ ਆਂਡਾ ਪਾਉਣ ਤੋਂ ਬਾਅਦ ਪੰਦਰਾਂ ਸੋਲਾਂ ਦਿਨਾਂ ਤੱਕ ਇਹ ਬੱਚੇ ਬਣ ਕੇ ਬਾਹਰ ਨਿਕਲ ਜਾਂਦੇ ਆ,
ਇਹਦੇ 'ਚ ਸੀਗੇ।
ਜੀ।
ਠੀਕ ਹੈ। ਅਤੇ ਇੱਕ ਡੱਬੇ ਦੇ ਵਿੱਚ ਇੱਕ ਹੀ ਰਾਣੀ ਮੱਖੀ ਹੁੰਦੀ ਆ ਅਤੇ ਆਹ ਨਖੱਟੂ ਹੁੰਦਾ ਜੀ।
ਠੀਕ ਹੈ ਜੀ। ਇਹ ਨਖੱਟੂ ਦੀ ਕੀ ਪਛਾਣ ਹੁੰਦੀ ਹੈ ਬਈ?
ਇਹ ਆਮ ਮੱਖੀ ਨਾਲੋਂ ਵੱਡਾ ਹੁੰਦਾ ਜੀ।
ਹਾਂਜੀ।
ਅਤੇ ਇਹ ਇੱਕ ਡੱਬੇ ਦੇ ਵਿੱਚ ਮੰਨ ਲਾ ਤਕਰੀਬਨ ਹੁੰਦੇ ਆ ਵੀਹ ਵੀ ਹੁੰਦੇ ਆ, ਪੰਜਾਹ ਵੀ ਹੁੰਦੇ ਆ, ਸੌ ਵੀ ਹੋ ਜਾਂਦੇ ਜੀ। ਸੀਜ਼ਨ 'ਚ ਬਾਹਲੇ ਵੀ ਹੋ ਜਾਂਦੇ ਆ।
ਅੱਛਾ, ਨਖੱਟੂ ਦਾ ਕੰਮ ਕੀ ਹੁੰਦਾ ਜੀ? ਕੰਮ ਕਰਦਾ ਕੋਈ ਜਾਂ ਵੈਸੇ ਖੁਰਾਕ ਖਾਂਦੇ ਆ ਜੀ?
ਨਹੀਂ, ਇਹ ਊਂ ਤਾਂ ਸੀਜ਼ਨ ਮੰਨ ਲਾ ਵੈਸੇ ਬਕਸੇ 'ਚ ਰਹਿੰਦਾ, ਇਹ ਆਪ ਹੀ ਖੁਰਾਕ ਖਾਈ ਜਾਂਦਾ, ਕੰਮ ਕੋਈ ਨਹੀਂ ਕਰਦਾ ਅਤੇ ਬਸ ਇਹਦਾ ਕੰਮ ਰਾਣੀ ਮੇਟ ਕਰਨਾ ਹੀ ਹੁੰਦਾ।
ਹੂੰ। ਠੀਕ।
ਹਾਂਜੀ,
ਚਲੋ ਦੋਸਤੋ, ਤੁਹਾਨੂੰ ਰਾਣੀ ਵੀ ਦਿਖਾਉਣੇ ਹਨਾ, ਇਹਦੇ 'ਚ ਇੱਕ ਰਾਣੀ ਹੋਊਗੀ।
ਰਾਣੀ ਦਿਖਾ ਦਿੰਦੇ।
ਇੱਕ ਬਕਸੇ ਦੇ ਵਿੱਚ ਇੱਕ ਹੀ ਰਾਣੀ ਹੁੰਦੀ ਹੈ ਜੀ।
ਹਾਂਜੀ, ਆਮ ਤੌਰ 'ਤੇ ਇੱਕ ਰਾ ਬਕਸੇ ਦੇ ਵਿੱਚ ਇੱਕ ਹੀ ਰਾਣੀ ਹੁੰਦੀ ਹੈ ਜੀ।
ਹੂੰ।
ਕਿਸੇ ਕਿਸੇ ਦੇ ਵਿੱਚ ਜੇ ਇੱਕ ਰਾਣੀ ਨਹੀਂ ਕੰਮ ਕਰ ਰਹੀ, ਉਹਦੇ ਵਿੱਚ ਦੂਸਰੀ ਰਾਣੀ ਕੰਮ ਕਰ ਰਹੀ ਆ, ਉਹ ਪਹਿਲਾਂ ਵਾਲੀ ਨੂੰ ਮਾਰਦੀ ਨਹੀਂ।
ਨਹੀਂ
ਆਮ ਤੌਰ 'ਤੇ ਇੱਕ ਰਾਣੀ ਨਵੀਂ ਰਾਣੀ ਪੁਰਾਣੀ ਨੂੰ ਮਾਰ ਕੇ ਕੱਢ ਦਿੰਦੀ ਹੈ ਜਦੋਂ ਕੰਮ ਕਰਨੋਂ
ਆ ਥੱਲੇ ਨਹੀਂ ਪਈ, ਨਹੀਂ
ਨਹੀਂ
ਹਟ ਜਾਂਦੀ ਹੈ।
ਜੀ।
ਹਾਂ, ਅਤੇ ਪੁਰਾਣੀ ਰਾਣੀ ਹੋ ਜੇ, ਉਹ ਆਪਦੀ ਆਪ ਹੀ ਬਕਸਾ ਮਾਰ ਕੇ ਜੋ ਕੰਮ ਕਰਨੋਂ ਹਟ ਜਾਂਦੀ ਆ ਅਤੇ ਨਵੀਂ ਰਾਣੀ ਬਣਾ ਲੈਂਦਾ, ਤਿਆਰ ਕਰਦਾ ਉਹ
ਹੈ ਹੀ ਨਹੀਂ, ਮੈਨੂੰ ਲੱਗਦਾ ਵਿੱਚ ਊਂ ਹੋ ਗਏ ਹੋਣੇ। ਉਹ ਫਿਰਦੀ, ਉਹ ਫਿਰਦੀ।
ਜੀ।
ਆਪਦੀ। ਹਾਂਜੀ, ਫਰੇਮ ਝਾੜਿਆ ਹੋਇਆ ਜੀ। ਆਹ ਉੱਪਰ ਸੀਲ ਬੰਦ ਸ਼ਹਿਦ ਹੈ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਆਹ ਉੱਪਰ ਉੱਪਰ ਭਰਦੀ ਆ। ਜਦੋਂ ਮੰਨ ਲਾ ਸੀਜ਼ਨ ਹੁੰਦਾ ਜੀ, ਸੀਜ਼ਨ 'ਚ ਇਹ ਫੱਟੀ ਤੋਂ ਚੌੜਾ ਵੀ ਕਰ ਦਿੰਦੀ ਆ, ਉਦੋਂ ਨੌ ਫਰੇਮ ਕਰ ਦਿੰਦੇ ਆਪਾਂ ਆਮ ਤੌਰ 'ਤੇ।
ਅੱਛਾ ਜੀ। ਜਿਵੇਂ ਛੱਤਾ ਹੁੰਦਾ ਆਪਣੇ ਆਮ ਦਰਖਤਾਂ ਲੱਗਿਆ, ਉਹ ਬਾਹਰ ਨੂੰ ਆ ਜਾਂਦਾ ਹਨਾ?
ਹਾਂਜੀ, ਇਹ ਉਵੇਂ ਉਵੇਂ ਜਿਵੇਂ ਜਿਵੇਂ ਸ਼ਹਿਦ ਦਾ ਜ਼ੋਰ ਹੁੰਦਾ ਜੀ, ਉਵੇਂ ਚੌੜਾ ਹੋ ਜਾਂਦਾ।
ਹੂੰ।
ਉਹ ਭਰ ਕੇ ਉੱਚਾ ਬੰਦ ਕਰ ਦਿੰਦੀ ਆ, ਸੀਲਾਂ ਲਾ ਦਿੰਦੀ ਆ ਇਹ। ਅਤੇ ਉੱਤੇ ਉੱਤੇ ਸ਼ਹਿਦ ਹੁੰਦਾ ਜੀ, ਵਿਚਾਲੇ ਵਿਚਾਲੇ ਇਹਨਾਂ ਦੇ ਆਂਡੇ ਹੁੰਦੇ ਆ ਮੱਖੀ ਦੇ, ਠੀਕ ਆ।
ਠੀਕ ਹੈ ਜੀ। ਠੀਕ ਹੈ ਬਾਈ। ਅ, ਜਿਵੇਂ ਪੂਰਾ ਫਰੇਮ ਬਈ ਸ਼ਹਿਦ ਨਾਲ ਭਰ ਗਿਆ ਹਨਾ, ਆਪਾਂ ਇਹਨੂੰ ਲੇਟ ਕੱਢਣਾ ਹੈਗਾ, ਕਿੰਨੇ ਟਾਈਮ ਤੱਕ ਇਹਦੀ ਆਪਾਂ ਸ਼ੈਲਫ ਲਾਈਫ ਮੰਨਦੇ ਆ ਵੀ ਖਰਾਬ ਨਹੀਂ ਹੁੰਦਾ ਜੇ ਫਰੇਮ ਦੇ ਵਿੱਚ ਰਵੇ ਤਾਂ?
ਹੂੰ ਹੂੰ। ਫਿਰ ਨਹੀਂ ਹੁੰਦਾ ਜੀ। ਮੰਨ ਲਾ ਜੇ ਫਰੇਮ ਦੇ ਵਿੱਚ ਸ਼ਹਿਦ ਹੈਗਾ, ਫਿਰ ਮੱਖੀ ਉਹਦੀ ਆਪਦੀ ਕਿਰਿਆ ਕਰੀ ਜਾਂਦੀ ਹੈ।
ਹਾਂਜੀ।
ਜਦੋਂ ਮੰਨ ਲਾ ਸ਼ਹਿਦ ਬਾਹਰੋਂ ਬੰਦ ਹੋ ਗਿਆ ਜੀ, ਉਹ ਆਪਦਾ ਸ਼ਹਿਦ ਉੱਥੋਂ ਖਾ ਲੈਂਦੀ ਹੈ, ਬੱਚਿਆਂ ਲਈ ਖਵਾਈ ਜਾਂਦੀ ਆ ਅਤੇ ਖਰਾਬ ਨਹੀਂ ਹੁੰਦਾ,
ਹਾਂਜੀ। ਠੀਕ ਜੀ।
ਜਿਵੇਂ ਹੁਣ ਆਪਣੀ ਜਿਵੇਂ ਗਰਮੀ ਦੇ ਮਹੀਨੇ ਦੇ ਵਿੱਚ ਸ਼ਹਿਦ ਨਹੀਂ ਬਣਾਉਂਦੀ ਮੱਖੀ, ਉਦੋਂ ਫੁੱਲ ਫਲਾਰ ਇੰਨੇ ਜ਼ਿਆਦਾ ਹੁੰਦੇ ਨਹੀਂ ਕਈ ਜਗ੍ਹਾ 'ਤੇ, ਉਦੋਂ ਫਿਰ ਇਹ ਜਿਨ੍ਹਾਂ ਨੇ ਇਹਨਾਂ ਦਾ ਬਣਿਆ ਹੁੰਦਾ ਸ਼ਹਿਦ, ਉਹ ਇਹਨਾਂ ਨੇ ਆਪਦਾ ਆਪ ਹੀ ਖਾ ਲੈਣਾ।
ਲੰਮੇ ਸਮੇਂ ਲਈ ਲਾਈਫ ਹੈ ਇਹਦੀ। ਹੂੰ
ਆਪਾਂ ਨੂੰ ਕੋਈ ਇਹਦੇ ਤੋਂ ਸਪੈਸ਼ਲ ਅਲੱਗ ਤੋਂ ਇਹਨਾਂ ਨੂੰ ਕੋਈ ਚੀਜ਼ ਪਾਉਣੀ ਨਹੀਂ ਪੈਂਦੀ, ਨਹੀਂ ਤਾਂ
ਦੇਣਾ ਨਹੀਂ ਪੈਂਦਾ।
ਆਪਾਂ ਨੂੰ ਫੀਡ ਪਾਉਣੀ ਨਹੀਂ ਪੈਂਦੀ
ਅਲੱਗ ਤੋਂ ਇਹਨਾਂ ਨੂੰ ਫੀਡ ਪਾਉਣੀ ਪੈਂਦੀ ਆ।
ਜੀ। ਜਿਹੜੀ ਆਪਾਂ ਖੁਰਾਕ ਦਿੰਦੇ ਹਾਂ ਜਿਵੇਂ ਹਨਾ, ਖੰਡ ਘੋਲ ਕੇ ਵੀ ਦਿੰਦੇ ਆ ਜਾਂ ਹੋਰ ਕੋਈ ਤਰੀਕਾ ਵਰਤਦੇ ਆ, ਖੁਰਾਕ ਦੀ ਲੋੜ ਜਿਹੜੀ ਮੱਖੀ ਨੂੰ ਕਿਹੜੇ ਮਹੀਨਿਆਂ ਦੇ ਵਿੱਚ ਜ਼ਿਆਦਾ ਹੁੰਦੀ?
ਹੂੰ
ਆਫ ਸੀਜ਼ਨ।
ਗਰਮੀ ਗਰਮੀ
ਜਦੋਂ ਹੁਣ ਆਫ ਸੀਜ਼ਨ ਹੁੰਦੇ ਆ, ਆਪਣਾ ਹੋ ਗਿਆ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਇਹਦੇ ਵਿੱਚ ਇਹਦੇ ਵਿੱਚ ਕੁਛ ਨਹੀਂ ਉਹ ਹੁੰਦਾ,
ਹੂੰ।
ਹੂੰ
ਮੱਖੀ ਨੂੰ ਕਿਤੋਂ ਸ਼ਹਿਦ ਨਹੀਂ ਮਿਲਦਾ, ਉਹ ਆਫ ਸੀਜ਼ਨ ਹੁੰਦਾ ਆਪਣਾ, ਉਦੋਂ ਇਹਨਾਂ ਨੂੰ ਚੀਨੀ ਦਾ ਘੋਲ ਕਰਨਾ ਪੈਂਦਾ।
ਜੀ। ਹੂੰ।
ਉਹਨੂੰ ਇਹਨਾਂ ਨੂੰ ਥੈਲਿਆਂ ਦੇ ਵਿੱਚ ਕਿੱਲੋ ਕਿੱਲੋ ਦੇ ਅਲੱਗ-ਅਲੱਗ ਇੱਕ ਇੱਕ ਬਾਕਸ ਲਈ ਉਹਦੇ 'ਤੇ ਰੱਖਣਾ ਪੈਂਦਾ। ਫਿਰ ਇਹ ਉਹ ਕੇਰਾਂ ਇਹਦੇ ਤੋਂ ਜਿੰਦਾ ਰਹਿਣ ਵਾਸਤੇ ਰੱਖਣਾ ਪੈਂਦਾ। ਇਹ ਨਹੀਂ ਹੈਗਾ ਕਿ ਸ਼ਹਿਦ ਦੇ ਵਿੱਚ ਅੱਜ ਕੱਲ੍ਹ ਕਹਿ ਦਿੰਦੇ ਆ ਮਿਲਾਵਟ ਕਰਦੇ ਆ ਚੀਨੀ।
ਇਹ ਗਲਤ ਪ੍ਰਚਾਰ ਹੁੰਦਾ ਹੈਗਾ ਵੀ ਸ਼ਹਿਦ ਵਾਲੇ ਖੰਡ ਪਾਉਂਦੇ ਆ ਨਾ।
ਹਾਂਜੀ, ਖੰਡ ਪਾਉਂਦੇ ਆ। ਇਹ ਸਿਰਫ ਹੁਣ ਜਿਵੇਂ ਆਪਾਂ ਆਪਾਂ ਨੂੰ ਵੀ ਆਪਣੀ ਬੋਡੀ ਲਈ ਚੀਨੀ ਦੀ ਅਲੱਗ ਤੋਂ ਮਾਤਰਾ ਚਾਹੀਦੀ ਹੁੰਦੀ ਆ, ਆਪਾਂ ਵੀ ਚੀਨੀ ਖਾਂਦੇ ਹਾਂ, ਉਸ ਅਕੋਰਡਿੰਗ ਮੱਖੀ ਨੂੰ ਵੀ ਇਸ ਚੀਜ਼ ਦੀ ਬਚਣ ਲਈ ਚੀਜ਼ ਚਾਹੀਦੀ ਹੁੰਦੀ ਆ। ਜਿਵੇਂ ਹੁਣ ਜਦੋਂ ਆਫ ਸੀਜ਼ਨ ਹੁੰਦੀ ਆ, ਉਹਨਾਂ ਨੂੰ ਖਾਣ ਲਈ ਕੋਈ ਫੀਡ ਨਹੀਂ ਮਿਲਦੀ, ਉਦੋਂ ਫਿਰ ਇਹਨਾਂ ਨੂੰ ਆਪਾਂ ਨੂੰ ਚੀਨੀ ਦਾ ਘੋਲ ਬਣਾ ਕੇ ਪਾਉਣਾ ਪੈਂਦਾ। ਫਿਰ ਇਹ ਉਹਦੇ ਉਹ ਖਾਂਦੀਆਂ, ਫਿਰ ਹੌਲੀ ਹੌਲੀ ਫਿਰ ਇਹ ਉਹ ਉਹ ਮਹੀਨਿਆਂ ਦੇ ਵਿੱਚ ਇਹ ਜਿੰਦਾ ਰਹਿ ਸਕਦੀਆਂ ਹੁੰਦੀਆਂ।
ਭੈਣ, ਗੱਲ ਕਰੀਏ ਮੱਖੀਆਂ ਦੇ ਵਿੱਚ ਕੋਈ ਖਾਸ ਬਿਮਾਰੀ ਆਉਂਦੀ ਹੈ ਜਿਹਦਾ ਆਪਾਂ ਨੂੰ ਜ਼ਿਆਦਾ ਖਿਆਲ ਰੱਖਣਾ ਪੈਂਦਾ? ਕੋਈ ਖਾਸ ਬਿਮਾਰੀ ਹੋ ਗਈ ਜਾਂ ਹੋਰ ਸਮੱਸਿਆ ਜਿਹੜੀ ਬਾਕਸ ਦੇ ਵਿੱਚ ਆਪਾਂ ਨੂੰ ਦੇਖਣੀ ਪੈਂਦੀ ਹੈਗੀ?
ਕੀੜੇ ਦੀ ਕੀੜੇ ਦੀ
ਕੀੜੇ ਵੀ, ਚਿੜੀ ਵੀ।
ਹਾਂਜੀ, ਬਹੁਤ ਜ਼ਿਆਦਾ ਆਪਾਂ ਨੂੰ ਕਈਆਂ ਬਹੁ ਬਹੁਤ ਬਿਮਾਰੀਆਂ ਹੁੰਦੀਆਂ, ਜਿਵੇਂ ਮੈਲਾ ਆ ਜਾਂਦਾ, ਇੱਕ ਕੀੜੇ ਦੀ ਬਿਮਾਰੀ ਆ ਜਾਂਦੀ ਆ ਅਤੇ ਹਾਂ ਮੋਮੀ ਕੀੜਾ ਆਉਂਦਾ, ਅਤੇ ਜਿਵੇਂ ਆਹ ਵੀਰਾ ਆਪਣਾ ਦੱਸੀ ਦੱਸ ਰਿਹਾ ਗਾ,
ਮੋਮੀ ਕੀੜਾ ਕਹਦੇ।
ਹਾਂਜੀ।
ਅਤੇ ਉਹ ਚੀਜ਼ ਆ ਉਹ ਆਪਾਂ ਨੂੰ ਇਹਨਾਂ ਨੂੰ ਚੈੱਕ ਕਰਨੀ ਪੈਂਦੀ ਆ ਮੱਖੀ। ਇਹਦੇ ਕਰਕੇ ਅਸੀਂ ਇਹਦੇ ਲਈ ਸਪੈਸ਼ਲ ਇਹ ਨਹੀਂ ਹੈਗਾ ਜਿਵੇਂ ਸਾਡੇ ਕੋਲ ਸੱਤ ਅੱਠ ਸੌ ਬਾਕਸ ਆ, ਆਹ ਵੀਰੇ ਕੋਲ ਆ ਦੋ ਢਾਈ ਸੌ, ਚਾਚੇ ਕਿਆਂ ਕੋਲ ਸਾਰੇ ਸਾਡੇ ਆ, ਟੋਟਲ ਕੁੱਲ ਮਿਲਾ ਕੇ ਦੋ ਹਜ਼ਾਰ ਤੋਂ ਪੱਚੀ ਸੌ ਬਾਕਸ ਆ। ਜਿਵੇਂ ਉਹ ਉਹਦੇ ਲਈ ਸਾਨੂੰ ਅਲੱਗ ਤੋਂ ਕਾਮੇ ਰੱਖਣੇ ਪੈਂਦੇ, ਉਹਨਾਂ ਨੂੰ ਅਲੱਗ-ਅਲੱਗ ਸੌ ਸੌ ਬਕਸਾ ਦੇਣਾ ਪੈਂਦਾ।
ਜੀ।
ਉਹ ਆਪਾਂ ਨੂੰ ਤਿੰਨ ਚਾਰ ਦਿਨਾਂ ਬਾਅਦ ਉਹਨਾਂ ਨੇ ਚੈੱਕ ਕਰਨੀ ਆ। ਕਈ ਤਾਂ ਜਿਵੇਂ ਹੁਣ ਜਦੋਂ ਜ਼ਿਆਦੇ ਆ, ਹੁਣ ਜਿਵੇਂ ਚਿੜੀ ਪੈ ਜਾਂਦੀ ਆ, ਇਹਨਾਂ ਨੂੰ ਚਿੜੀ ਵੀ ਖਾਣ ਲੱਗ ਜਾਂਦੀ ਆ, ਉਹ ਚੀਜ਼ਾਂ, ਕੀੜਾ ਪੈ ਜਾਂਦਾ, ਉਹ ਚੀਜ਼ਾਂ ਕਈ ਫਿਰ ਆਪਾਂ ਨੂੰ ਰੋਜ਼ ਦੀ ਰੋਜ਼ ਗੇੜਾ ਮਾਰਨਾ ਪੈਂਦਾ ਇਹਨਾਂ।
ਚਿੜੀ।
ਜ਼ਿਆਦਾਤਰ ਭਰਾ ਇਹਦੀ ਚਿੜੀ ਦਾ ਖਤਰਾ ਜ਼ਰੂਰ ਹੁੰਦਾ, ਠੀਕ ਹੈ।
ਅੱਛਾ।
ਉਹ ਮੱਖੀ ਖਾਂਦੀ ਆ, ਹਰੀ ਚਿੜੀ ਵੱਜਦੀ ਆ ਉਹ, ਅਤੇ ਉਹ ਮੱਖੀ ਖਾਂਦੀ ਆ ਜ਼ਿਆਦਾਤਰ, ਉਸ ਉਹਦਾ ਖਤਰਾ ਹੁੰਦਾ।
ਹਾਂਜੀ।
ਜਿੱਥੇ ਮੰਨ ਲਾ ਅਸੀਂ ਧਰਦੇ ਹਾਂ, ਉਹ ਜਿਵੇਂ ਹੁਣ ਅੱਜ ਕੱਲ੍ਹ ਸਿਆਲ ਹੋ ਗਿਆ, ਸਿਆਲ ਦੇ ਵਿੱਚ ਉਹ ਚਿੜੀ ਆਪਣੇ ਏਰੀਏ 'ਚੋਂ ਵਗ ਜਾਂਦੀ ਆ, ਠੀਕ ਹੈ।
ਠੀਕ।
ਅਤੇ ਉਦੋਂ ਇੱਦੋਂ ਮਹੀਨਾ ਪਹਿਲਾਂ ਮੰਨ ਲਾ ਉਹ ਸੀਗੀ ਆਪਣੇ, ਅਤੇ ਉਦੋਂ ਮੰਨ ਲਾ ਉਹ ਆਫ ਸੀਜ਼ਨ 'ਚ ਚਿੜੀ ਹੁੰਦੀ ਆ ਜਦੋਂ, ਉਹ ਬਹੁਤ ਨੁਕਸਾਨ ਕਰਦੀ ਆ।
ਹੂੰ। ਠੀਕ ਹੈ।
ਹਾਂ, ਉਹ ਜਿੰਨੀ ਮੱਖੀ ਮੰਨ ਲਾ ਬਕਸੇ 'ਚੋਂ ਨਿਕਲ ਕੇ ਬਾਹਰ ਜਾਂਦੀ ਆ, ਉਨੀ ਖਾ ਲੈਂਦੀ ਆ।
ਹੂੰ।
ਫਸਲ 'ਤੇ ਸਪਰੇਅ ਹੁੰਦੀ ਆ, ਇਹ ਜਿੰਨੀ ਮੱਖੀ ਫਸਲ 'ਤੇ ਵਗ ਜਾਂਦੀ ਆ ਸਪਰੇਅ 'ਤੇ, ਇਹ ਕੋਈ ਪੋਲਨ ਲੈਣ ਜਾਂਦੀ ਆ, ਕੋਈ ਸ਼ਹਿਦ ਲੈਣ ਜਾਂਦੀ ਆ, ਉਹ ਸਾਰੀ ਬਈ ਆ ਉੱਥੋਂ ਆ ਕੇ ਬਕਸੇ ਦੇ ਮੂਹਰੇ ਮਰ ਜਾਂਦੀ ਆ।
ਨਰਮੇ ਦੀ। ਅੱਛਾ ਜੀ।
ਆ ਇੱਥੇ ਜਿਵੇਂ ਬਕਸਿਆਂ ਦੇ ਅੱਗੇ ਮਰੀ ਪਈ ਆ ਬਹੁਤ ਜ਼ਿਆਦੇ।
ਅੱਜ ਤੁਹਾਨੂੰ ਦਿਖਾਈ ਦਿੰਦੇ ਆ ਮੇਰੇ ਵੀਰ। ਹਾਂ, ਸਬਜ਼ੀ ਤੇ ਫੁੱਲਾਂ ਤੇ ਸਪਰੇਅ ਹੁੰਦੀ ਆ ਜਿਹੜੀ ਕੋਈ ਪੋਲਨ ਤੇ ਹੁੰਦੀ ਆ। ਆਹ ਮੇਰਾ ਵੀਰ ਮਰੀ ਪਈ ਆ, ਆਹ ਦੇਖ ਲਿਓ।
ਅੱਛਾ, ਇਹ ਬਈ ਸਪਰੇਅ ਦਾ ਕਾਰਨ।
ਹਾਂ, ਆਹ ਦੇਖ ਲਓ ਬਾਈ, ਸਪਰੇਅ ਦਾ ਕਾਰਨ ਆ। ਹੂੰ, ਆਹ ਦੇਖ ਲਓ, ਆਹ
ਜਿਵੇਂ ਹੁਣ ਇੱਥੇ ਨੇੜੇ ਆਪਣਾ ਹੋ ਗਿਆ ਨਰਮਾ ਅਤੇ ਝੋਨਾ, ਉਹਦਾ ਕਰਕੇ।
ਹੁਣ ਇਹਦੇ 'ਚ ਬਾਈ ਪੂਰੀ ਮੱਖੀ ਸੀ, ਆਹ ਦੋ ਫਰੇਮ ਘਾਟਦੇ ਆ ਹੁਣ, ਇੰਨੀ ਮੰਨ ਲਾ ਮੱਖੀ ਡਾਊਨ ਹੋ ਗਈ।
ਇਹ ਕਿਹੜੀ ਫਸਲ ਤੇ ਬਈ ਸਪਰੇਅ ਹੋਈ ਫਿਰ ਹੁਣ?
ਇਹ ਮੱਕੀ ਤੇ ਹੋਈ ਸੀ ਬਾਈ ਜੀ।
ਅੱਛਾ, ਮੱਕੀ ਤੇ।
ਨਰਮੇ ਦੇ ਤੇ।
ਹਾਂਜੀ, ਤੇ ਨਰਮਾ ਮੱਕੀ ਸਾਰੇ ਤੇ ਹੋ ਜਾਂਦੀ ਆ।
ਨਰਮੇ ਤੇ।
ਇਹਦੇ ਚੋਂ ਮ- ਮੱਖੀ ਬਹੁਤ ਮਰੀ ਸੀ, ਆ ਇੰਨੀ ਘੱਟ ਕਰਤੇ।
ਬਾਈ, ਮੱਖੀ ਨੂੰ ਪਾਣੀ ਦੀ ਕਿੰਨੀ ਕੁ ਲੋੜ ਹੁੰਦੀ ਹੈ? ਪਾਣੀ ਵਾਲੇ ਥਾਵਾਂ ਤੇ ਜਾਂਦੀ ਹੈ ਮੱਖੀ?
ਹਾਂਜੀ ਵੀਰੇ, ਪਾਣੀ ਦੀ ਪੂਰੀ ਜ਼ਰੂਰਤ ਹੀ ਹੁੰਦੀ ਹੈ ਮੱਖੀ ਨੂੰ।
ਹੂੰ।
ਜਿੰਨਾ ਮੰਨ ਲਾ ਸ਼ਹਿਦ ਦੀ ਪੋਲਨ ਦੀ ਜ਼ਰੂਰਤ ਹੈ, ਨਾਲ ਨਾਲ ਉਨੀ ਪਾਣੀ ਦੀ ਵੀ ਜ਼ਰੂਰਤ ਹੈ ਇਹਨੂੰ।
ਠੀਕ ਹੈ।
ਅਤੇ ਪਾਣੀ ਦੂਰ ਹੋਵੇ, ਨੇੜੇ ਹੋਵੇ, ਪਾਣੀ 'ਤੇ ਜਾਊ ਜਾਊ। ਜ਼ਿਆਦਾਤਰ ਇਹ ਠੰਡੇ ਪਾਣੀ ਕੰਨੀ ਜ਼ਿਆਦਾ ਜਾਂਦੀ ਆ, ਵੀ ਮੰਨ ਲਾ ਜਿਵੇਂ ਖੜ੍ਹਾ ਪਾਣੀ ਤੱਤਾ ਹੋ ਗਿਆ, ਉਹਦੇ 'ਤੇ ਨਹੀਂ ਜਾਂਦੀ, ਠੰਡੇ ਪਾਣੀ 'ਤੇ ਜਾਂਦੀ ਆ। ਜਿਵੇਂ ਕੋਈ।
ਜਿਵੇਂ ਹੁਣ ਤੁਸੀਂ ਇੱਥੇ ਬਾਕਸ ਰੱਖੇ ਹੋਏ ਆ ਹਨਾ, ਇਹਦਾ ਕੋਈ ਮਾਪਦੰਡ ਹੁੰਦਾ ਵੀ ਆਪਾਂ ਨੇੜੇ ਤੋਂ ਨੇੜੇ ਕਿੰਨਾ, ਦੂਰ ਤੋਂ ਦੂਰ ਕਿੰਨਾ ਰੱਖ ਸਕਦੇ ਹਾਂ, ਇੱਕ ਜਗ੍ਹਾ ਤੇ ਕਿੰਨੇ ਵੱਧ ਤੋਂ ਵੱਧ ਰੱਖ ਸਕਦੇ ਹਾਂ?
ਹਾਂਜੀ, ਇਹ ਜੀ ਆਫ ਸੀਜ਼ਨ ਦੇ ਹਿਸਾਬ ਨਾਲ ਜੀ ਹੁੰਦਾ, ਉਦੋਂ ਤਾਂ ਇੱਕ ਮਾ ਨੇੜੇ ਨੇੜੇ ਵੀ ਧਰ ਸਕਦੇ ਹਾਂ। ਮੰਨ ਲਾ ਮੀਟਰ ਕੁ ਦੀ ਦੂਰੀ ਤਾਂ ਹੋਣੀ ਚਾਹੀਦੀ ਹੈ ਜੀ ਇੱਕ ਦੇ ਵਿੱਚ, ਮੀਟਰ ਦੀ ਦੂਰੀ 'ਤੇ।
ਤਿੰਨ ਤੋਂ ਸਾਢੇ ਤਿੰਨ ਫੁੱਟ।
ਅਤੇ ਆਮ ਜਿਵੇਂ ਸੀਜ਼ਨ ਹੁੰਦਾ ਜੀ, ਸਰਸੋਂ ਦਾ ਸੀਜ਼ਨ ਆ, ਸਰ੍ਹੋਂ ਦੇ ਸੀਜ਼ਨ 'ਤੇ ਤਾਂ ਆਪਾਂ ਇੱਕ ਜਗ੍ਹਾ 'ਤੇ ਪੰਜ ਪੰਜ ਸੌ ਵੀ ਰੱਖ ਦਿੰਦੇ ਹਾਂ ਜੀ। ਅਤੇ ਆਫ ਸੀਜ਼ਨ ਦੇ ਵਿੱਚ ਸੌ, ਡੇਢ ਸੌ, ਦੋ ਸੌ ਲਾ ਦਿੰਦੇ ਹਾਂ ਜੀ ਵੱਧ ਤੋਂ ਵੱਧ ਬਸ। ਉਹ ਦੂਜਾ ਜ਼ਿਆਦਾ ਚੀਟਿੰਗ ਹੋਣ ਲੱਗ ਜਾਂਦੀ ਹੈ ਜੀ, ਇੱਕ ਦੂਜੇ ਦੇ ਵਿੱਚ ਲੜਾ ਲੜਾਈ ਹੁੰਦੀ ਹੈ ਇਹਨਾਂ ਦੀ, ਆਪਸ ਮੇਂ ਇੱਕ ਦੂਜੇ ਨੂੰ ਮਾਰੀ ਜਾਂਦੀਆਂ ਜੀ। ਹਾਂਜੀ।